Congress ਦੇ ਸਾਬਕਾ ਵਿਧਾਇਕ ਸੰਜੇ ਤਲਵਾੜ ਵੱਲੋਂ ਅੱਜ ਗਲਾਡਾ ਦੇ ਅਧਿਕਾਰੀਆਂ ਖਿਲਾਫ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦਾ ਵੀ ਕਾਰਨ ਜਾਣ ਲੈਂਦੇ ਹਾਂ, ਵਿਧਾਇਕ ਸੰਜੇ ਤਲਵਾੜ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਇਹ ਸਾਰਾ ਮਾਮਲਾ, ਕਿਹੜੇ ਭ੍ਰਸ਼ਟਾਚਾਰ ਦੇ ਆਰੋਪ ਜਿਹੜੇ ਨੇ ਉਹ ਗਲਾਡਾ ਦੇ ਅਧਿਕਾਰੀਆਂ ਤੇ ਲਗਾ ਰਹੇ ਨੇ?
ਆ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਹੈ ਸਪੈਸ਼ਲੀ ਗਲਾਡਾ ਦੇ ਆਫੀਸਰ ਤੇ ਭੂ ਮਾਫੀਆ, ਜਿਨ੍ਹਾਂ ਨੇ ਮਿਲ ਕੇ ਤਕਰੀਬਨ 40 ਕਰੋੜ ਰੁਪਏ ਦਾ, 40 ਕਰੋੜ ਰੁਪਏ ਦਾ ਜਿਹੜੀ ਪਬਲਿਕ ਮਨੀ ਹੈ, ਜਿਹੜੀ ਲੋਕਾਂ ਦੇ ਪੈਸੇ ਹੈ, ਕਿਉਂਕਿ ਗਲਾਡਾ ਦਾ ਆਫੀਸਰ ਹੋਵੇ ਚਾਹੇ ਕੋਈ ਭੂ ਮਾਫੀਆ ਹੋਵੇ, ਉਹਦੇ ਕੋਲ ਕੋਈ ਇਹੋ ਜਿਹਾ ਰਾਈਟ ਨਹੀਂ ਹੈ ਕਿ ਜਿਹੜੀ ਸਰਕਾਰੀ ਜ਼ਮੀਨ ਹੈ ਉਹਨੂੰ ਆਪਣੇ ਮਤਲਬ ਨਾਲ ਉਹਦਾ ਯੂਜ਼ ਚੇਂਜ ਕੀਤਾ ਜਾਵੇ। ਆ ਤੁਹਾਡੇ ਸਾਹਮਣੇ ਇੱਕ ਨਕਸ਼ਾ ਹੈ ਜਿਹਦੇ ਵਿੱਚ ਆਪ ਦੋ ਪਲਾਟ ਨੇ। ਇਹ ਪੁਰਾਣੇ ਪਲਾਟ ਨੇ, ਪੁਰਾਣਾ ਨਕਸ਼ਾ ਹੈ ਜਿਹੜਾ 75 ਸੰਨ ਦੇ ਵਿੱਚ ਇਹ ਨਕਸ਼ਾ ਬਣਿਆ ਸੀਗਾ। ਔਰ ਇਹਦੇ ਵਿੱਚ ਜਿਹੜਾ ਪਲਾਟ ਦਾ ਸਾਈਜ਼ ਹੈ, ਉਹ ਪਲਾਟ ਦਾ ਫਰੰਟ ਹੈ 66 ਫੁੱਟ, ਉਹ ਤਕਰੀਬਨ ਲੰਬਾਈ ਹੈ 216 ਫੁੱਟ ਔਰ ਇਹ ਚੰਡੀਗੜ੍ਹ ਰੋਡ ਦੇ ਉੱਪਰ ਬਿਲਕੁਲ ਫੇਸ ਕਰਦੇ ਆ। ਦੂਸਰੇ ਪਲਾਟ ਦਾ ਸਾਈਜ਼ ਹੈ 74 ਫੁੱਟ ਔਰ ਲੰਬਾਈ ਹੈ 190 ਫੁੱਟ। ਇਹ ਪੁਰਾਣੇ ਪਲਾਟਾਂ ਦੇ ਸਾਈਜ਼ ਨੇ। ਜਿਹੜੇ ਐਕਚੁਅਲ ਸਾਈਜ਼ ਨੇ, ਉਹ ਜਿਹੜੇ ਪ੍ਰਾਈਵੇਟ ਬੰਦੇ ਦੇ ਪਲਾਟ ਸੀਗੇ। ਗਲਾਡਾ ਨੇ ਇਹਦੇ ਦੋ ਨਕਸ਼ੇ ਬਣਾਏ। ਪਹਿਲਾਂ ਤਾਂ ਆਹ ਨਕਸ਼ਾ ਤਿਆਰ ਹੋਇਆ, ਪਹਿਲਾਂ ਇੱਕ ਆਹ ਨਕਸ਼ਾ ਤਿਆਰ ਕੀਤਾ ਗਿਆ ਜਿਹਦੇ 'ਚ ਇਹਨਾਂ ਪਲਾਟਾਂ ਦਾ ਜਿਹੜਾ ਸਾਈਜ਼ ਸੀਗਾ ਉਹਨੂੰ ਚੇਂਜ ਕਰਤਾ ਗਿਆ। ਮਤਲਬ ਜਿਹੜਾ ਫਰੰਟ ਸੀਗਾ ਉਹਨੂੰ 66 ਫੁੱਟ ਦੀ ਬਜਾਏ 98 ਫੁੱਟ ਕਰਤਾ ਤੇ ਜਿਹੜੀ ਲੰਬਾਈ 216 ਫੁੱਟ ਸੀਗੀ ਉਹ ਲੰਬਾਈ ਨੂੰ 132 ਫੁੱਟ ਕਰਤਾ। ਮਤਲਬ ਉਹ ਪਲਾਟ ਦੇ ਮਾਲਕ ਨੂੰ ਤਕਰੀਬਨ 100 ਫੁੱਟ ਫਰੰਟ ਇਹਨਾਂ ਨੇ ਫਾਲਤੂ ਦੇਤਾ, ਜਿਹੜੀ ਜ਼ਮੀਨ ਜਿਹੜੀ ਹੈ ਉਹ ਪਬਲਿਕ ਦੀ ਹੈ, ਕਿਉਂਕਿ ਚਾਹੇ ਇੰਪਰੂਵਮੈਂਟ ਟਰਸਟ ਹੈ, ਚਾਹੇ ਗਲਾਡਾ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਕੋਈ ਵੀ PWD department ਹੈ, ਜਿਹੜੀ ਜ਼ਮੀਨ ਸਰਕਾਰ ਦੀ ਕਹਿੰਦੇ ਆ, ਉਹ ਸਰਕਾਰ ਦਾ ਮਤਲਬ ਹੁੰਦਾ ਲੋਕਾਂ ਦੀ ਜ਼ਮੀਨ ਹੈ। They don't have any authority. GLADA ਦੇ ਕਿਸੇ ਅਫਸਰ ਕੋਲ ਇਹ ਰਾਈਟ ਨਹੀਂ ਹੈ ਕਿ ਕਿਸੇ ਪ੍ਰਾਈਵੇਟ ਪਲਾਟ ਵਾਲੇ ਨੂੰ ਜਿਹਦਾ ਫਰੰਟ 66 ਫੁੱਟ ਹੋਵੇ, ਉਲਟਾ ਤੁਸੀਂ ਉਹਦੇ ਤੋਂ ਕੰਪਨਸੇਟ ਤਾਂ ਕਰ ਸਕਦੇ ਹੋ ਵੀ ਤੈਨੂੰ ਅਸੀਂ ਪਲਾਟ ਦੂਜਾ ਦਿੰਨੇ ਆ ਤੇ ਤੂੰ ਆਪਣਾ ਸਾਈਜ਼ ਐਡਜਸਟ ਕਰ ਲੈ, ਤੁਸੀਂ ਉਲਟਾ ਉਹਨੂੰ ਬੈਨੀਫਿਟ ਦੇਤਾ। ਚਲੋ ਇਹ ਤਾਂ ਇਹਨਾਂ ਨੇ ਕਰਤਾ। ਆ ਇਹਨਾਂ ਨੇ ਦੁਬਾਰਾ ਉਹਦਾ ਨਕਸ਼ਾ ਜਿਹੜਾ ਤਿਆਰ ਕੀਤਾ ਉਹ ਇਹ ਵਾਲਾ ਨਕਸ਼ਾ ਹੈ ਜਿਹਦੇ ਵਿੱਚ ਇਹ ਦੋਨਾਂ ਪਲਾਟਾਂ ਨੂੰ ਸਕੁਏਅਰ ਕਰਤਾ। ਤੁਸੀਂ ਇਹ ਦੋਨੋਂ ਨਕਸ਼ੇ ਦੇਖੋ, ਇੱਕ ਨਕਸ਼ੇ ਦੇ ਵਿੱਚ ਜਿਹੜੇ ਪਲਾਟ ਹੈ ਇਹ ਲੰਬੇ ਵੀ ਹੈ ਔਰ ਟੇਢੇ ਵੀ ਹੈ, ਤੇ ਜਿਹੜਾ ਦੂਜਾ ਨਕਸ਼ਾ ਬਣ ਗਿਆ ਉਹਦੇ ਵਿੱਚ ਇਹ ਪਲਾਟ ਸਕੁਏਅਰ ਕਰਤੇ ਗਏ, ਲੰਬਾਈ ਘਟਾ ਦਿੱਤੀ ਗਈ, ਫਰੰਟ 80 ਫੁੱਟ ਵਧਾਤਾ ਗਿਆ। ਇਹ ਇੱਥੇ ਵੀ ਨਹੀਂ ਰੁਕਿਆ ਕੰਮ। ਇਸ ਤੋਂ ਅੱਗੇ ਕੀ ਕੀਤਾ ਇਹਨਾਂ ਨੇ ਕਿ ਇਹ ਜਿਹੜੇ ਪਲਾਟ ਹੈ ਚੰਡੀਗੜ੍ਹ ਰੋਡ ਤੇ ਲੱਗਦੇ ਆ, ਇਹਨਾਂ ਦੇ ਅੱਗੇ 40 ਫੁੱਟ ਪਾਰਕਿੰਗ ਦੇਤੀ। 40 ਫੁੱਟ ਪਾਰਕਿੰਗ ਦਾ ਮਤਲਬ ਹੈ ਕਿ 200 ਫੁੱਟ ਬਾਈ 40 ਫੁੱਟ ਦਾ ਮਤਲਬ ਹੋ ਗਿਆ 1100 ਗਜ ਜਗ੍ਹਾ ਮੁਫਤ ਦੇ ਵਿੱਚ ਉਹਨਾਂ ਨੂੰ ਅੱਗੇ ਪਾਰਕਿੰਗ ਦੇਤੀ।
ਮਤਲਬ ਉਹਨਾਂ ਦੇ ਪਲਾਟ ਦੇ ਵਿੱਚੋਂ ਕੋਈ ਰਕਬਾ ਨਹੀਂ ਕੱਟਿਆ ਇਹਨਾਂ ਨੇ, ਆਪਣੇ ਕੋਲੋਂ ਹੀ 1100 ਗਜ ਜਗ੍ਹਾ ਜਿਹੜੀ ਹੈ ਐਜ਼ ਅ ਗਿਫਟ ਦੇਤੀ। ਜਿਹੜੀ 1100 ਗਜ ਜਗ੍ਹਾ ਚੰਡੀਗੜ੍ਹ ਰੋਡ ਦੇ ਉੱਤੇ ਅਗਰ ਤੁਸੀਂ 32 ਸੈਕਟਰ 'ਚ ਐਸਸੀਓ ਦੀ ਵੈਲਿਊ ਗਿਣੋ ਤੇ 3 ਲੱਖ ਰੁਪਏ ਗਜ ਦਾ ਰੇਟ ਹੈ। ਅਗਰ 2 ਲੱਖ ਰੁਪਏ ਗਜ ਵੀ ਗਿਣ ਲਈਏ, 22 ਕਰੋੜ ਦੀ ਜਗ੍ਹਾ ਉਹਦੇ ਅੱਗੇ ਫ੍ਰੀ ਛੱਡਤੀ ਤੇ ਜਿਹੜਾ ਉਹਦਾ 80 ਫੁੱਟ ਫਰੰਟ ਸੀਗਾ ਉਹਨੂੰ ਵਧਾਤਾ। ਤਕਰੀਬਨ 40 ਕਰੋੜ ਰੁਪਏ ਦਾ ਚੂਨਾ ਜਿਹੜਾ ਹੈ ਉਹ ਸਰਕਾਰ ਨੂੰ ਲੱਗ ਗਿਆ ਔਰ ਪਬਲਿਕ ਨੂੰ ਲੱਗ ਗਿਆ। ਮੈਂ ਇੱਕ ਲੈਟਰ ਲਿਖੀ ਹੈ ਮਾਨਯੋਗ ਸੀਐਮ ਸਾਹਿਬ ਜਿਹੜੇ ਭਗਵੰਤ ਮਾਨ ਜੀ ਨੂੰ, ਕਿਉਂਕਿ ਇਹ ਜਿਹੜੀ ਸਰਕਾਰ ਆਈ ਹੈ ਇਹ ਇਸ ਮੁੱਦੇ 'ਤੇ ਆਈ ਹੈ ਵੀ ਅਸੀਂ ਕਰਪਸ਼ਨ ਫ੍ਰੀ ਗੌਰਮੈਂਟ ਦੇਵਾਂਗੇ। ਔਰ ਸਾਡੇ ਇੱਥੋਂ ਦੇ ਜਿਹੜੇ ਐਮਐਲਏ ਚੁਣੇ ਗਏ ਨੇ Aam Aadmi Party ਦੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਹ ਜਿਹੜੀ ਪ੍ਰੈਸ ਕਾਨਫਰੰਸ ਮੈਂ ਕਰ ਰਿਹਾ, ਕਾਈਂਡਲੀ ਗਲਾਡਾ ਜਾਣ ਔਰ ਜਿਹੜੇ ਭੂ ਮਾਫੀਆ ਦੇ ਮਗਰ ਨੇ, ਜਿਨ੍ਹਾਂ ਲੋਕਾਂ ਨੂੰ ਇਹ ਫਾਇਦਾ ਦਿੱਤਾ ਗਿਆ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ ਔਰ ਜਿਹੜੇ ਅਫਸਰਾਂ ਨੇ ਇਹ ਗਲਤ ਕੰਮ ਕੀਤਾ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਹੁਣ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਇਹ ਰਿਕਾਰਡ ਤੋਂ ਬਾਅਦ ਇਹ ਕਲੈਰਿਟੀ ਹੋ ਜਾਏਗੀ ਕਿ ਮੌਜੂਦਾ ਸਰਕਾਰ ਵਾਕਈ ਕਰਪਸ਼ਨ ਦੇ ਖਿਲਾਫ ਲੜੇਗੀ ਜਾਂ ਇਹਨਾਂ ਨੂੰ ਜਿਹੜਾ ਵਾ ਉਹ ਇਨਾਮ ਦੇ ਰੂਪ ਵਿੱਚ ਇਹ ਜਗ੍ਹਾ ਮਿਲੇਗੀ। ਸੋ ਮੇਰਾ ਅੱਜ ਇਹ ਸਾਰਾ ਕੁਝ ਓਪਨ ਕਰਨ ਦਾ ਮਕਸਦ ਇਹੀ ਸੀਗਾ। ਤਕਰੀਬਨ 40 ਕਰੋੜ ਰੁਪਏ ਦਾ ਜਿਹੜਾ ਫਾਈਨੈਂਸ਼ੀਅਲ ਉਹ ਜਿਹੜਾ ਗੌਰਮੈਂਟ ਨੂੰ ਹੋਇਆ। ਔਰ ਹੈਰਾਨੀ ਦੀ ਗੱਲ ਇਹ ਵਾਲੀ ਹੈ ਕਿ 5 ਸਾਲ ਐਜ਼ ਏ ਐਮਐਲਏ ਮੈਂ ਇਸ ਇਲਾਕੇ 'ਚ ਕੰਮ ਕੀਤਾ, 5 ਸਾਲ ਦੇ ਵਿੱਚ ਕਦੀ ਇਹ ਸਟਾਰਟ ਨਹੀਂ ਹੋਈ ਬਾਉਂਡਰੀ ਵਾਲ। ਔਰ ਜਿਸ ਦਿਨ ਸਰਕਾਰ ਬਦਲ ਗਈ, ਉੱਥੇ ਚਾਰ ਦੀਵਾਰੀ ਸ਼ੁਰੂ ਹੋ ਗਈ। ਔਰ ਇਹ ਫਰਜ਼ ਬਣਦਾ, ਇਹ ਡਿਊਟੀ ਬਣਦੀ ਹੈ ਮੌਜੂਦਾ ਐਮਐਲਏ ਦੀ ਕਿ ਉਹ ਕੰਸਟਰਕਸ਼ਨ ਰੋਕੇ ਔਰ ਉਹਦੇ ਨਾਲ ਨਾਲ ਜਿਹੜੇ ਬੰਦੇ ਇਹਦੇ 'ਚ ਇਨਵੋਲਵ ਨੇ ਉਹਨਾਂ ਉੱਤੇ ਸਖਤ ਕਾਰਵਾਈ ਹੋਵੇ, ਚਾਹੇ ਕੋਈ ਬੜੇ ਤੋਂ ਬੜਾ ਆਫੀਸਰ ਹੈ, ਚਾਹੇ ਕੋਈ ਭੂ ਮਾਫੀਆ ਹੈ, ਚਾਹੇ ਕਿਸੇ ਪਾਰਟੀ ਨਾਲ ਵੀ ਸੰਬੰਧਿਤ ਹੈ।
ਸਰ, ਇਹ ਕਿਹੜੀ ਜਗ੍ਹਾ, ਕੋਈ ਨਾਮ ਵੀ ਦੱਸ ਦਿਓ।
ਬੇਸਿਕਲੀ ਇਹ ਜ਼ਮੀਨ ਜਿਹੜੀ ਹੈ ਗਲਾਡਾ ਦੀ ਹੈ ਔਰ ਆਹ ਜਿਹੜੀਆਂ ਪੁਰਾਣੀਆਂ ਰਜਿਸਟਰੀਆਂ, ਇਹ ਪੁਰਾਣੇ ਪੇਪਰ ਨੇ ਜਿਹੜੇ ਪ੍ਰਾਈਵੇਟ ਓਨਰ ਨੇ ਇਹਦੇ। ਤੁਸੀਂ ਆਪ ਸਮਝਦਾਰ ਹੋ, ਅਗਰ ਕਿਸੇ ਨੇ ਆਪਣਾ ਘਰ ਬਣਾਇਆ ਹੁੰਦਾ ਤੇ ਐਨਓਸੀ ਲੈਣਾ ਹੁੰਦਾ ਤੇ ਗਲਾਡਾ ਜਾਂ ਦੂਸਰੇ ਡਿਪਾਰਟਮੈਂਟ ਉਹਦੀ ਬੱਸ ਕਰਾ ਦਿੰਦੇ, ਉਹਨੂੰ 10 ਰੁਪਏ ਵੀ ਨਹੀਂ ਛੱਡਦੇ। ਇੱਥੇ ਇੱਕ ਬੰਦੇ ਨੂੰ 1100 ਗਜ ਜਗ੍ਹਾ ਪਾਰਕਿੰਗ ਕੋਲੋਂ ਛੱਡਤੀ। ਉਹਦਾ ਫਰੰਟ ਸੀਗਾ 120 ਫੁੱਟ, ਲੰਬਾਈ ਸੀ 216 ਫੁੱਟ, ਉਹਦਾ ਫਰੰਟ ਕਰਤਾ 200 ਫੁੱਟ ਤੇ ਲੰਬਾਈ ਕਰਤੀ 132 ਫੁੱਟ। ਮਤਲਬ ਇਸ ਤੋਂ ਕਲੈਰਿਟੀ ਹੁੰਦੀ ਹੈ ਕਿ ਕਿੰਨਾ ਵੱਡਾ ਘੁਟਾਲਾ ਅਫਸਰਾਂ ਨੇ ਤੇ ਉਸ ਭੂ ਮਾਫੀਆ ਨੇ ਮਿਲ ਕੇ ਕੀਤਾ ਵੈ। ਔਰ ਮੇਰੀ ਡਿਮਾਂਡ ਹੈ ਸੀਐਮ ਸਾਹਿਬ ਤੋਂ ਔਰ ਲੋਕਲ ਸਾਡੇ ਐਮਐਲਏ ਸਾਹਿਬਾਨ ਤੋਂ ਕਿ ਵਾਕਈ ਕਰਪਸ਼ਨ ਦੇ ਖਿਲਾਫ ਉਹ ਮੈਂਡੇਟ ਲੈ ਕੇ ਆਏ ਨੇ ਤੇ ਇਹ ਇਸ਼ੂ ਦੇ ਉੱਤੇ ਕਾਰਵਾਈ ਕਰਨ, ਇਮੀਡੀਏਟ ਕੰਸਟਰਕਸ਼ਨ ਰੁਕਵਾਈ ਜਾਏ ਔਰ ਜਿਹੜੇ ਅਫਸਰਾਂ ਨੇ ਨਕਸ਼ੇ ਬਦਲੇ ਹੈ, ਜਿਹੜੇ ਅਫਸਰ ਇਨਵੋਲਵ ਨੇ ਔਰ ਜੋ ਜੋ ਜਿਨ੍ਹਾਂ ਦੀ ਮੈਲਾਫਾਈਡ ਇੰਟੈਂਸ਼ਨ ਸੀਗੀ, ਉਹਨਾਂ ਤੇ ਸਖਤ ਐਕਸ਼ਨ ਲਿੱਤਾ ਜਾਵੇ, ਤਾਂ ਕਿ ਜਿਹੜੀ ਪਬਲਿਕ ਮਨੀ ਹੈ ਅਰਾਊਂਡ 40 ਕਰੋੜ ਰੁਪੀਸ, ਇਹ ਜਿਹੜੀ ਹੈ ਲੋਕਾਂ ਦਾ ਪੈਸਾ ਕਿਸੇ ਪ੍ਰਾਈਵੇਟ ਬੰਦੇ ਦੀ ਜੇਬ 'ਚ ਨਾ ਜਾਵੇ ਜਾਂ ਅਫਸਰਾਂ ਦੀ ਜੇਬ 'ਚ ਨਾ ਜਾਵੇ। ਇਹ ਪਬਲਿਕ ਦਾ ਪੈਸਾ ਪਬਲਿਕ ਨੂੰ ਮਿਲੇ।
ਸਰ, ਕੀ ਨਾਮ ਕੀ ਸੀਗਾ ਇਹਨਾਂ ਦਾ?
ਸੰਜੇ ਸਰ, ਜਿਹੜੀ 23 ਕਲੋਨੀਆਂ ਤੇ ਤੁਹਾਡੀ ਕੰਸਟੀਚੁਐਂਸੀ ਕਾਰਵਾਈ ਹੋਈ ਸੀ ਗਲਾਡਾ ਵੱਲੋਂ, ਜਦਕਿ ਉਹ 23 ਕਲੋਨੀਆਂ ਦੇ ਉੱਤੇ ਕਾਰਵਾਈ ਸਿਰਫ ਖਾਨਾ ਪੂਰਤੀ ਹੋਈ ਹੈ। ਅਸੀਂ ਰਿਪੋਰਟ A1 Punjabi ਤੇ ਵੀ ਦਿਖਾਈ ਹੈ। ਉੱਥੇ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਗਲਾਡਾ ਵੱਲੋਂ ਜਿਹੜੀ ਹੈ ਸ਼ੇਅਰ ਨਹੀਂ ਕੀਤੀ ਗਈ ਕਿਸੇ ਵੀ ਮੀਡੀਆ ਦੇ ਨਾਲ।
ਦੇਖੋ, ਮੇਰੀ ਸਿਰਫ ਇੰਨੀ ਕੁ ਬੇਨਤੀ ਹੈ, ਅੱਜ ਮੇਰਾ ਇਹ ਪ੍ਰੈਸ ਕਾਨਫਰੰਸ ਮੈਂ ਕਿਉਂ ਕਰ ਰਿਹਾ, ਕਿਉਂਕਿ ਅਸੀਂ ਚਾਹੁੰਦੇ ਸੀਗੇ ਕਿ ਮੌਜੂਦਾ ਸਰਕਾਰ ਨੂੰ ਅਸੀਂ ਟਾਈਮ ਦਈਏ, ਉਹ ਆਪਣੇ ਵਾਅਦੇ ਪੂਰੇ ਕਰੇ, ਆਪਣੀਆਂ ਗਰੰਟੀਆਂ ਪੂਰੀਆਂ ਕਰੇ। ਬਟ ਤੁਸੀਂ ਦੇਖੋ ਇਸ ਕਨਸਟੀਚੁਐਂਸੀ ਦੇ ਹਾਲਾਤ ਕੀ ਹੋ ਗਏ। ਪਹਿਲਾਂ ਆ 2 ਦਿਨ, ਇੱਕ ਦਿਨ ਪਹਿਲਾਂ ਸਾਡਾ ਵਾਰਡ ਪ੍ਰਧਾਨ ਮਾਰਤਾ। ਹੁਣ ਮੇਰੇ ਕੋਲ ਮੁਸਲਿਮ ਭਾਈਚਾਰੇ ਦੇ ਲੋਕ ਆਏ ਸੀਗੇ। ਜਿਸ ਦਿਨ ਮੈਂ ਇਲੈਕਸ਼ਨ ਹਾਰਿਆ, ਉਸੇ ਦਿਨ ਉਹਨਾਂ ਦੇ ਘਰ ਦੇ ਉੱਪਰ ਹਮਲਾ ਹੋਇਆ, ਉਹਨਾਂ ਦੀ ਕਾਰ ਤੋੜ ਦਿੱਤੀ ਗਈ, ਲੇਕਿਨ ਕੋਈ ਪੁਲਿਸ ਐਕਸ਼ਨ ਨਹੀਂ ਹੋਇਆ। ਔਰ ਜਿਹੜੀ ਇਹ ਅਰਾਜਕਤਾ ਫੈਲੀ ਹੈ, ਜਿਹੜੇ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਮੈਂ ਸੀਐਮ ਸਾਹਿਬ ਨੂੰ ਅਪੀਲ ਕਰਦਾ, ਠੀਕ ਹੈ, ਤੁਹਾਨੂੰ ਬਹੁਤ ਅੱਛਾ ਮੈਂਡੇਟ ਮਿਲਿਆ, ਲੋਕਾਂ ਨੇ ਬਹੁਤ ਜ਼ਿਆਦਾ ਤੁਹਾਨੂੰ ਵੋਟਾਂ ਪਾਈਆਂ ਔਰ ਤੁਸੀਂ ਬੜੀ ਗੁੱਡ ਮੈਜੋਰਟੀ ਨਾਲ ਆਏ ਹੋ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਜਿਹੜੀ ਦੂਜੀ ਪਾਰਟੀਆਂ ਦੇ ਲੋਕ ਹੈ ਜਾਂ ਜਿਹੜੇ ਆਮ ਇਨਸਾਨ ਹੈ, ਉਹ ਉਹਨਾਂ ਨਾਲ ਧੱਕਾ ਹੋਵੇ। ਸੋ ਮੇਰੀ ਤਾਂ ਬੇਨਤੀ ਇੰਨੀ ਕਿ ਸੀਐਮ ਸਾਹਿਬ ਤੋਂ, ਔਰ ਅੱਜ ਜਿਹੜਾ ਮੈਂ ਇਹ ਕੰਮ ਕੀਤਾ ਹੈ, ਦੇਖੋ ਮੇਰਾ ਇੰਟਰਸਟ ਇਹਦੇ 'ਚ ਕੀ ਹੈ, ਮੈਂ ਇਸ ਟਾਈਮ ਐਮਐਲਏ ਨਹੀਂ ਹਾਂ, ਬਟ ਇੱਕ ਇਸ ਇਲਾਕੇ ਦਾ ਨਾਗਰਿਕ ਹੋਣ ਦੇ ਨਾਤੇ ਮੈਂ ਇਹ ਜ਼ਰੂਰ ਚਾਹੁੰਦਾ ਕਿ ਜਿਹੜਾ 40 ਕਰੋੜ ਰੁਪਇਆ ਜਿਹੜਾ ਪਬਲਿਕ ਮਨੀ ਹੈ, ਉਹ ਕਿਸੇ ਪ੍ਰਾਈਵੇਟ ਬਿਲਡਰ ਦੇ ਜੇਬ 'ਚ ਨਾ ਜਾਵੇ ਔਰ ਕਿਸੇ ਅਫਸਰ ਦੇ ਜੇਬ 'ਚ ਨਾ ਜਾਵੇ। ਹੁਣ ਜਿਹੜਾ ਮੌਜੂਦਾ ਐਮਐਲਏ ਹੈ, ਕਿਉਂਕਿ ਇਹ ਇਸ ਕਨਸਟੀਚੁਐਂਸੀ ਦਾ ਪਾਰਟ ਹੈ, ਇਹ ਉਹਦੀ ਡਿਊਟੀ ਤੇ ਉਹਦਾ ਫਰਜ਼ ਬਣਦਾ ਹੈ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਉਹ ਗਲਾਡਾ ਦੇ ਅਫਸਰਾਂ ਨਾਲ ਮੀਟਿੰਗ ਕਰਨ ਔਰ ਜਿੱਥੇ ਜਿੱਥੇ ਕੋਤਾਹੀ ਵਰਤੀ ਗਈ ਹੈ, ਜਿੱਥੇ ਜਿੱਥੇ ਪੈਸੇ ਦਾ ਲੈਣ ਦੇਣ ਹੋਇਆ, ਉਹਦੇ ਵਿੱਚ ਉਹਨਾਂ 'ਤੇ ਕਾਰਵਾਈ ਹੋਵੇ, ਅਫਸਰਾਂ 'ਤੇ ਵੀ ਕਾਰਵਾਈ ਹੋਵੇ, ਉਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਣਾ ਚਾਹੀਦਾ। ਅਤੇ ਜਿਹੜੇ ਬੰਦੇ ਪ੍ਰਾਈਵੇਟ ਬਿਲਡਰ ਨੇ, ਜਿਨ੍ਹਾਂ ਨੇ ਸਾਰਾ ਖੇਲ ਰਚਿਆ, ਇਹ ਉਹਨਾਂ 'ਤੇ ਵੀ ਕਾਰਵਾਈ ਹੋਵੇ, ਤਾਂ ਕਿ ਜਿਸ ਮਿਸ਼ਨ ਨੂੰ ਲੈ ਕੇ ਸਰਕਾਰ ਆਈ ਹੈ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਕਿਹਾ ਗਿਆ ਕਿ Congress ਸਰਕਾਰ ਉਹ ਡਿਲੀਵਰ ਨਹੀਂ ਕਰ ਪਾਈ ਜੋ ਲੋਕ ਚਾਹੁੰਦੇ ਸੀਗੇ। ਅਗਰ ਇਹ ਵਾਕਈ ਕਰਪਸ਼ਨ ਫ੍ਰੀ ਸਟੇਟ ਬਣਾਉਣਾ ਚਾਹੁੰਦੇ ਆ ਤਾਂ this is the start. ਔਰ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ 20 ਦਿਨ ਬਾਅਦ ਗਲਾਡਾ ਦੇ ਉੱਤੇ ਇੱਕ ਪ੍ਰੈਸ ਕਾਨਫਰੰਸ ਹੋਰ ਹੋਏਗੀ, ਜਿਹਦੇ ਤੁਹਾਨੂੰ ਮੈਂ ਪੇਪਰ ਲੈ ਕੇ ਸਾਰਾ ਪੇਸ਼ ਕਰਾਂਗਾ ਕਿ 15 ਕਰੋੜ ਰੁਪਏ ਦੀ ਇੱਕ ਹੋਰ ਲੈਂਡ ਜਿਹੜੀ ਹੈ ਉਹ ਕਿਸੇ ਬੰਦੇ ਨੂੰ ਦੇ ਦਿੱਤੀ ਗਈ, ਔਰ ਉਹਦੇ ਵਿੱਚ ਵੀ ਰਿਪੋਰਟ ਹੈ ਬਕਾਇਦਾ ਕਾਨੂੰਗੋ ਦੀ ਕਿ ਉਹਨੇ ਲਿਖਿਆ ਹੋਇਆ ਕਿ ਇਹ ਜਿਹੜੀ ਲੈਂਡ ਹੈ ਇਹ ਗਲਾਡਾ ਦੀ ਹੈ, ਲੇਕਿਨ ਉਹਦੇ ਬਾਵਜੂਦ ਉਹਨੂੰ ਸੌਂਪ ਦਿੱਤਾ ਗਿਆ। ਉਹ ਵੀ ਪੇਪਰ ਮੇਰੇ ਕੋਲ ਆ ਰਿਹਾ। 15 ਡੇਜ਼ ਆਫਟਰ 1 ਮੰਥ ਅਸੀਂ ਉਹ ਪ੍ਰੈਸ ਕਾਨਫਰੰਸ ਵੀ ਕਰਾਂਗੇ। ਔਰ ਉਸ ਤੋਂ ਬਾਅਦ ਇੱਕ ਥਰਡ ਲੈਂਡ ਹੈ ਜਿਹਦੇ 'ਤੇ ਭੂ ਮਾਫੀਆ ਨੇ ਬਾਉਂਡਰੀ ਵਾਲ ਕੀਤੀ ਹੈ, ਅਸੀਂ ਉਹਨੂੰ ਵੀ ਨੰਗਾ ਕਰਾਂਗੇ। ਸੋ ਮੈਂ 5 ਸਾਲ ਗਲਾਡਾ ਨਾਲ ਕੰਮ ਕੀਤਾ, ਇੰਪਰੂਵਮੈਂਟ ਟਰਸਟ ਨਾਲ ਕੰਮ ਕੀਤਾ, ਕਾਰਪੋਰੇਸ਼ਨ ਨਾਲ ਕੰਮ ਕੀਤਾ। ਸਾਡਾ ਮਕਸਦ ਸਿਰਫ ਡਿਵੈਲਪਮੈਂਟ ਨੂੰ ਲੈ ਕੇ ਅਸੀਂ ਉਹਨਾਂ ਕੋਲ ਜਾਂਦੇ ਸੀਗੇ, ਡਿਵੈਲਪਮੈਂਟ ਦੇ ਕੰਮ ਕਰਦੇ ਸੀਗੇ। ਔਰ ਇਹ ਜ਼ਮੀਨਾਂ ਮੈਂ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ ਸੀ ਆਪਣੇ ਟਾਈਮ 'ਚ ਔਰ ਮੈਂ ਕਾਮਯਾਬ ਵੀ ਰਿਹਾ, ਲੇਕਿਨ ਜਦੋਂ ਸਰਕਾਰ ਬਦਲੀ ਇਹ ਸਾਰਾ ਸੀਨ ਚੇਂਜ ਹੋ ਗਿਆ।
ਤੁਹਾਨੂੰ ਲੱਗਦਾ ਕੌਣ ਕੌਣ ਇਹਦੇ ਵਿੱਚ ਨਾਲ ਮਿਲਿਆ ਹੋਇਆ ਹੈਗਾ, ਕਿਹਦੀ ਸਪੋਰਟ ਹੈ?
ਜਦੋਂ ਮੌਜੂਦਾ ਐਮਐਲਏ ਸਾਹਿਬਾਨ ਅਫਸਰਾਂ ਨੂੰ ਪੁੱਛਣਗੇ, ਇਹ ਸਾਰੇ ਪੇਪਰ ਰੀਡ ਕਰਨਗੇ, ਸਾਰੀ ਕਿਹਨੇ ਕਿਹਨੇ ਅਫਸਰਾਂ ਨੇ ਇਸ ਨਕਸ਼ੇ 'ਤੇ ਸਾਈਨ ਕੀਤੇ, ਕਿੱਥੋਂ ਕਿੱਥੋਂ ਪੇਪਰ ਚੱਲੇ, ਤੇ ਆਪਣੇ ਆਪ ਕਲੈਰਿਟੀ ਹੋ ਜਾਏਗੀ। ਜੇ ਤਾਂ ਵਾਕਈ ਇਮਾਨਦਾਰ ਸਰਕਾਰ ਹੈ, ਇਮਾਨਦਾਰ ਨੁਮਾਇੰਦੇ ਹੈ, ਫਿਰ ਉਹ ਬੰਦਾ ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਉਹ Congress ਪਾਰਟੀ ਦਾ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਉਹ ਝਾੜੂ ਵਾਲਿਆਂ ਦਾ, ਫਿਰ ਉਹ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਜੇ ਕੋਈ ਉਹਨਾਂ ਨੂੰ ਬਚਾਉਂਦਾ ਹੈ ਤੇ ਇਹਦਾ ਮਤਲਬ ਇਹ ਜਿਹੜੀ ਕਰਪਸ਼ਨ ਫ੍ਰੀ ਗੌਰਮੈਂਟ ਦੀ ਗੱਲ ਕੀਤੀ ਜਾ ਰਹੀ ਹੈ, ਫਿਰ ਇਹ ਗੱਲ ਜਿਹੜੀ ਹੈ ਉਹ ਟੋਟਲੀ ਬੇਕਾਰ।
ਸਰ, ਥੋੜੀ ਟ੍ਰਾਂਸਪੇਰੈਂਸੀ ਤੁਹਾਡੇ ਵੱਲ ਵੀ ਦਿਖਾਓ ਸਰ, ਦੱਸਣੀ ਚਾਹੀਦੀ ਕਿਹੜੇ ਕਿਹੜੇ ਬੰਦੇ ਇਹ 'ਚ ਇਨਵੋਲਵ ਨੇ ਜੀ।
ਦੇਖੋ ਮੈਂ ਦੇਖੋ, ਬੇਸਿਕਲੀ ਪ੍ਰਾਈਵੇਟ ਲੋਕਾਂ ਦੀ ਜਗ੍ਹਾ, ਇਹ ਪੇਪਰ ਹੈ ਉਹਨਾਂ ਦੇ।
ਕਿਹੜੀ ਜਗ੍ਹਾ ਕਿਹਦੀ ਹੈ, ਕੌਣ ਹੈ?
ਇਹ ਖੇਲ ਕਿੱਦਾਂ ਖੇਲਿਆ ਗਿਆ? ਇੱਕ ਬੰਦੇ ਦੀ ਜਗ੍ਹਾ ਸੀ, ਉਹਨੂੰ ਇਹ ਕਿਹਾ ਗਿਆ ਵੀ ਤੇਰੀ ਜਗ੍ਹਾ ਤਾਂ ਹੁਣ ਕਿਤੇ ਵਿਕ ਨਹੀਂ ਸਕਦੀ, ਵੀ ਤੈਨੂੰ ਕੋਈ ਰਸਤਾ ਨਹੀਂ ਹੈ। 20,000 ਰੁਪਏ ਗੱਜ ਇਹ ਲੋਕਾਂ ਨੇ ਖਰੀਦੀ। ਤੁਸੀਂ ਹੈਰਾਨ ਹੋ ਜਾਓਗੇ ਵੀ ਕਦੀ ਕਿਸੇ ਨੇ ਐਡੀ ਵੱਡੀ ਗੇਮ ਨਹੀਂ ਖੇਡੀ ਹੋਣੀ। 20,000 ਰੁਪਏ ਗੱਜ ਖਰੀਦਣ ਤੋਂ ਬਾਅਦ ਫਿਰ ਇਹ ਖੇਲ ਚੱਲਿਆ ਗਲਾਡਾ ਆਫਿਸ ਦੇ ਵਿੱਚ। ਉੱਥੇ ਪਲੈਨਿੰਗ ਕੀਤੀ ਕਿ ਇਹਨਾਂ ਨੂੰ ਫਰੰਟ ਵਧਾ ਦਿੱਤਾ ਜਾਵੇ, ਇਹਨਾਂ ਨੂੰ ਪਾਰਕਿੰਗ ਦੇ ਦਿੱਤੀ ਜਾਵੇ। ਤੁਸੀਂ ਦੇਖੋ ਵੀ ਇੱਕ ਲੈਂਡ ਹੈ, ਅਗਰ ਇੱਕ 500 ਗਜ ਦਾ ਪਲੋਟ ਹੈ, ਅਗਰ ਉਹਨੇ ਪਾਰਕਿੰਗ ਛੱਡਣੀ ਹੈ ਤਾਂ ਉਹ ਆਪਣੀ ਜਗ੍ਹਾ 'ਚੋਂ ਛੱਡੇਗਾ। ਗਲਾਡਾ ਉਹਨੂੰ 40 ਫੁੱਟ ਬਈ 200 ਫੁੱਟ ਪਾਰਕਿੰਗ ਕਿਉਂ ਛੱਡ ਰਹੀ ਹੈ? ਉਹਨੂੰ ਇਨਾਮ ਕਿਉਂ ਦਿੱਤਾ ਜਾ ਰਿਹਾ? 1100 ਗਜ ਜਗ੍ਹਾ, ਅਗਰ ਵਾਕਈ ਪਾਰਕਿੰਗ ਛੱਡਣੀ ਹੈ, ਕੋਈ ਸਿਮਟਰੀ ਹੈ, ਕੋਈ ਲਾਈਨ ਬਣਾਉਣੀ ਹੈ, ਫਿਰ ਉਹਦੀ ਜਗ੍ਹਾ 'ਚੋਂ ਜਗ੍ਹਾ ਕੱਟੀ ਜਾਵੇ। ਤੁਸੀਂ ਸਾਰੇ ਸਮਝਦਾਰ ਹੋ। 2000 ਹਜ਼ਾਰ ਗਜ ਜਗ੍ਹਾ ਅਗਰ ਚੰਡੀਗੜ੍ਹ ਰੋਡ ਤੇ ਫੇਸ ਕਰਦੀ ਹੋਵੇ, ਤੁਸੀਂ ਐਸਸੀਓ ਦਾ ਰੇਟ ਪਤਾ ਕਰ ਲਓ, 2 ਤੋਂ 3 ਲੱਖ ਰੁਪਏ ਗਜ ਦਾ ਰੇਟ ਹੈ। ਉਹ ਉਹਨੂੰ ਗਿਫਟ ਦੇਤਾ, ਉਦੋਂ ਅੱਗੇ ਫਰੰਟ ਵਧਾਤਾ। ਹੁਣ ਜਿਹੜਾ ਪਲੋਟ 20,000 ਰੁਪਏ ਗਜ ਸੀਗਾ, ਅੱਜ ਉਹ ਐਸਸੀਓ ਦੇ ਰੂਪ ਵਿੱਚ ਬਣ ਗਿਆ। ਅੱਜ ਉਹ ਐਸਸੀਓ 3 ਲੱਖ ਰੁਪਏ ਗਜ ਵਿਕੇਗਾ। 20,000 ਰੁਪਏ ਗਜ ਤੇ 3 ਲੱਖ ਰੁਪਏ ਗਜ, ਇੰਨਾ ਵੱਡਾ ਪ੍ਰੋਫਿਟ ਹੈ। ਔਰ ਇਹ ਬੜਾ ਵੱਡਾ ਲੰਬਾ ਥਾਨ ਹੈ ਜਿਹੜਾ ਹਰ ਬੰਦੇ ਨੇ ਕੱਟਿਆ। ਤੋ ਮੈਂ ਤੁਹਾਡੇ ਥਰੂ, ਕਿਉਂਕਿ ਤੁਸੀਂ ਆਈਨਾ ਹੋ ਸਮਾਜ ਦਾ, ਸਾਡੇ ਸਾਰੇ ਲੋਕਾਂ ਦਾ, ਤੁਸੀਂ ਸਾਨੂੰ ਵਿਜ਼ੂਅਲਾਈਜ਼ ਕਰਦੇ ਹੋ। This is my first press conference ਔਰ ਐਵਰੀ ਮੰਥ ਮੈਂ ਈਸਟ 'ਤੇ ਵੀ ਕਰਾਂਗਾ, ਮੈਂ ਲੁਧਿਆਣੇ 'ਤੇ ਵੀ ਕਰਾਂਗਾ, ਮੈਂ ਜਿਹੜੇ ਜਿਹੜੇ ਦਫ਼ਤਰਾਂ ਦੇ ਵਿੱਚ ਜਿੱਥੇ ਜਿੱਥੇ ਕੋਈ ਠੱਗੀ ਹੋਏਗੀ ਮੈਂ ਉੱਥੇ ਵੀ ਕਰਾਂਗਾ, ਕਿਉਂਕਿ ਮੈਂਡੇਟ ਲੈਣਾ ਔਰ ਉਹਦੇ 'ਤੇ ਅਮਲ ਕਰਨਾ, ਅਸੀਂ ਦੇਖਾਂਗੇ ਸਰਕਾਰ ਵਾਕਿਆ ਉੱਤੇ ਅਮਲ ਕਰਦੀ ਹੈ ਕਿ ਨਹੀਂ ਕਰਦੀ। ਜਿਹੜਾ ਭਗਵੰਤ ਮਾਨ ਜੀ ਨੇ ਇੱਕ ਹੈਲਪਲਾਈਨ ਨੰਬਰ WhatsApp ਜਾਰੀ ਕੀਤਾ ਹੈ, ਔਰ ਮੈਂ ਤਕਰੀਬਨ 20 ਤੋਂ 25 ਸ਼ਿਕਾਇਤਾਂ ਮੈਂ ਉਹਦੇ 'ਤੇ ਪਾ ਚੁੱਕਿਆ, ਔਰ ਮੈਂ ਹੁਣ ਤੱਕ ਕੋਈ ਰਿਪਲਾਈ ਰਿਸੀਵ ਨਹੀਂ ਕੀਤਾ ਉਹ 'ਤੇ ਵੀ ਕਿਸੇ ਇੱਕ ਬੰਦੇ ਦਾ ਵੀ ਰਿਪਲਾਈ ਮੈਨੂੰ ਮਿਲਿਆ ਹੋਵੇ, ਔਰ ਮੇਰਾ ਲੈਟਰ ਪੈਡ ਲੱਗਿਆ ਹੋਇਆ ਉਹਦੇ 'ਚ ਐਕਸ MLA ਲਿਖ ਕੇ। ਸੋ ਮਤਲਬ ਕਹਿਣ ਨੂੰ ਤੇ ਕਰਨ ਦੇ ਵਿੱਚ ਹੁਣ ਦੇਖਾਂਗੇ ਕਿੰਨਾ ਕੁ ਫਰਕ ਹੈ, ਔਰ ਲੋਕਾਂ ਨੂੰ ਵੀ ਇਸ ਚੀਜ਼ ਦਾ ਆਈਡੀਆ ਹੋਣਾ ਚਾਹੀਦਾ ਕਿ ਕਿਹੜੀ ਸਰਕਾਰ, ਕਿਹੜੇ ਲੋਕ ਇਮਾਨਦਾਰੀ ਨਾਲ ਕੰਮ ਕਰਦੇ ਰਹੇ ਤੇ ਕਿਹੜੀ ਸਰਕਾਰ ਝੂਠ ਬੋਲ ਕੇ ਵੋਟਾਂ ਲੈ ਕੇ ਕੀ ਕਰਨ ਜਾ ਰਹੀ ਹੈ। ਸੋ ਇਹ ਕ੍ਰਿਸਕ
ਗਲਾਡਾ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਤੁਸੀਂ ਇਹਦੇ ਬਾਰੇ?
ਮੈਂ ਇਸ ਕੰਮ ਵਾਸਤੇ ਮੇਰੇ ਕੌਂਸਲਰ ਦੀਪਕ ਉੱਪਲ ਜੀ ਨੇ, ਇਹਨਾਂ ਨੇ ਸਾਰਿਆਂ ਨੇ ਕੰਪਲੇਂਟ ਕੀਤੀ ਸੀ, ਅਵਨੀਤ ਭਾਟੀਆ ਜੀ, ਦੀਪਕ ਉੱਪਲ ਜੀ, ਕਿਉਂਕਿ ਇਹਨਾਂ ਦਾ ਵਾਰਡ ਪੈਂਦਾ ਉਹਦੇ ਵਿੱਚ। ਦੀਪਕ ਆ ਜਾਓ, ਇੱਕ ਮਿੰਟ ਆ ਜਾਓ ਵਿਨਾਇਕ ਸਾਹਿਬ।
ਇਹਨਾਂ ਨੇ ਰਿਟਨ ਲੈਟਰ ਪੈਡ ਤੇ ਕੰਪਲੇਂਟ ਕੀਤੀ ਸੀ ਅੱਜ ਤੋਂ ਸਾਲ ਪਹਿਲਾਂ ਵੀ ਇਹ ਪਲਾਟਾਂ ਦਾ ਸਾਈਜ਼ ਇੱਦਾਂ ਨਾ ਕੀਤਾ ਜਾਵੇ, ਲੇਕਿਨ ਜਿਵੇਂ ਸਰਕਾਰ ਬਦਲੀ ਤੇ ਚਾਰ ਦੀਵਾਰੀ ਸ਼ੁਰੂ ਹੋ ਗਈ। ਔਰ ਮੈਂ 3 ਦਿਨ ਪਹਿਲਾਂ, ਸੱਚੀ ਗੱਲ, 3 ਦਿਨ ਪਹਿਲਾਂ ਉਹ ਕਹਿੰਦੇ ਜੀ ਨਕਸ਼ੇ ਮੁਤਾਬਕ ਹੋ ਰਹੀ ਹੈ, ਤੇ ਮੈਂ ਕਿਹਾ ਨਕਸ਼ਾ ਕੀ ਹੈ? ਜਦੋਂ ਮੈਂ ਨਕਸ਼ਾ ਲੱਭਿਆ ਤੇ ਨਕਸ਼ਾ ਮੈਨੂੰ ਆ ਮਿਲਿਆ। ਹੁਣ ਗਲਾਡਾ ਬਹਾਨਾ ਕੀ ਲਗਾਉਂਦੀ ਹੈ ਕਿ ਅਸੀਂ ਜੀ ਕਲੱਬ ਬਣਾਉਣਾ ਸੀਗਾ ਤੇ ਇਸ ਕਰਕੇ ਸਾਨੂੰ ਇਹ ਕਰਨਾ ਪਿਆ। ਕਲੱਬ ਦੀ ਪ੍ਰਪੋਜ਼ਲ ਮੇਰੀ ਹੈ, ਮੈਂ ਉਹਨਾਂ ਨੂੰ ਬੜਾ ਕਲੀਅਰ ਬੋਲਿਆ ਸੀ, ਸਾਡਾ ਕਲੱਬ ਦਾ ਸਾਈਜ਼ ਛੋਟਾ ਹੋ ਜੇ, ਸਾਡਾ ਕਲੱਬ ਦਾ ਸਾਈਜ਼ ਟੇਢਾ ਹੋ ਜੇ, ਕੁਝ ਵੀ ਹੋ ਜੇ, ਤੁਸੀਂ ਕਲੱਬ ਬਣਾਉਣਾ, ਇਹਦਾ ਮਤਲਬ ਇਹ ਥੋੜ੍ਹੀ ਵੀ ਤੁਸੀਂ ਕਿਸੇ ਨੂੰ 40 ਕਰੋੜ ਦਾ ਬੈਨੀਫਿਟ ਦੇ ਦਿਓਗੇ। ਅੱਜ ਤੱਕ ਲੁਧਿਆਣੇ ਦੇ ਵਿੱਚ ਅਗਰ LDP plot ਜਿਹੜਾ ਕਹਿੰਦੇ ਆ, ਜਿਹੜਾ ਇੰਪਰੂਵਮੈਂਟ ਵਾਸਤੇ ਗਲਾਡਾ 'ਚ ਮਿਲਦਾ ਹੈ, that is local displaced person, ਕਿਸੇ ਬੰਦੇ ਦੀ 1 ਏਕੜ ਜਗ੍ਹਾ ਐਕਵਾਇਰ ਹੋਵੇ ਤਾਂ ਉਹਨੂੰ 500 ਗਜ ਦਾ ਪਲੋਟ ਮਿਲਦਾ। ਇੱਥੇ ਕੀ ਹੋਇਆ, 13-1300 ਗਜ ਦੇ ਦੋ ਪਲੋਟ ਨੇ, ਜਿਹਦਾ ਫਰੰਟ 60 ਫੀਟ ਹੈ, ਉਹਦਾ ਫਰੰਟ ਕਰਤਾ 100 ਫੁੱਟ ਤੇ ਉਹਦਾ ਪਲੋਟ ਸਕੁਏਅਰ ਕਰਤਾ ਤੇ ਉਹਦੇ ਅੱਗੇ 40 ਫੁੱਟ ਬਈ ਲੰਬੀ 200 ਫੁੱਟ ਦੀ ਪਾਰਕਿੰਗ ਛੱਡਤੀ।
ਸਰ, ਇਹ ਪਲਾਨ ਹੋਣਾ ਕਿ ਪਹਿਲਾਂ ਤੋਂ ਹੀ ਇਹਨਾਂ ਦੇ ਚੱਲਦੇ ਪਏ ਸੀਗੇ?
ਇਹ ਪਲਾਨ ਸਾਰੇ ਇਹਨਾਂ ਨੇ ਤਿਆਰ ਕੀਤੇ ਹੋਏ ਸੀਗੇ। ਉਹਨਾਂ ਦੀ ਇੱਕ ਮੁਰਾਦ ਪੂਰੀ ਹੋ ਗਈ ਭੂ ਮਾਫੀਆ ਦੀ ਤੇ ਅਫਸਰਾਂ ਦੀ ਕਿ they are waiting ਕਿ ਸੰਜੇ ਹਾਰ ਜਾਵੇ ਤੇ ਸਰਕਾਰ ਚਲੀ ਜਾਵੇ ਤੇ ਇਹਨੂੰ ਇੰਪਲੀਮੈਂਟ ਕਰ ਦਿਆਂਗੇ। ਲੇਕਿਨ ਚਲੋ ਇਹ ਉਹਨਾਂ ਦੀ ਵਿਸ਼ ਪੂਰੀ ਹੋ ਗਈ, ਲੇਕਿਨ ਅਸੀਂ ਇਹ ਕਿਉਂਕਿ ਇਹ ਪਬਲਿਕ ਮਨੀ ਹੈ, ਇਹ ਕਿਸੇ ਦੇ ਆਪਣੇ ਉਹਦੀ ਬਾਪ ਦੀ ਜਾਗੀਰ ਨਹੀਂ ਹੈ ਵੀ ਜਿੱਦਾਂ ਮਰਜ਼ੀ ਜਿੱਧਰ ਮਰਜ਼ੀ ਉਹਨੂੰ ਵੰਡ ਦੇਵੇ। ਤੇ ਉਹ ਭੂ ਮਾਫੀਆ ਵੀ ਨੰਗਾ ਹੋਣਾ ਚਾਹੀਦਾ ਜਿਹੜਾ ਇਹ ਬਾਉਂਡਰੀ ਵਾਲ ਕਰ ਰਿਹਾ, ਔਰ ਉਹ ਬੰਦੇ ਕੌਣ ਨੇ, ਕਿਹੜੀ ਪਾਰਟੀ ਨਾਲ ਸੰਬੰਧਿਤ ਨੇ, ਉਹ ਵੀ ਨੰਗੇ ਹੋਣਗੇ। ਤੇ ਕਿਹੜੇ ਅਫਸਰਾਂ ਨੇ ਇਹ ਨਕਸ਼ੇ ਚੇਂਜ ਕੀਤੇ ਹੈ, ਕਿਤੇ ਕਿਹਦੇ ਕਿਹਦੇ ਸਾਈਨ ਹੈ ਔਰ ਉਹਨਾਂ ਨੇ ਕਿਸ ਕਪੈਸਿਟੀ ਸਾਈਨ ਕੀਤੇ। ਕੋਈ ਗਲਾਡਾ ਦਾ ਸੀਏ ਹੈ, ਕੋਈ ਕਾਰਪੋਰੇਸ਼ਨ ਦਾ ਕਮਿਸ਼ਨਰ ਹੈ, ਕੋਈ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਹੈ, ਕੋਈ PWD ਦਾ ਹੈੱਡ ਹੈ, ਉਹਦੇ ਕੋਲ ਕੋਈ ਇਹੋ ਜਿਹੀ ਅਥਾਰਟੀ ਨਹੀਂ ਹੈ ਕਿ ਉਸ ਜਿਹੜੀ ਜ਼ਮੀਨ ਸਰਕਾਰ ਦੀ ਕਹਿੰਦੇ ਆ, that is public land, ਵੀ ਉਹਨੂੰ ਆਪਣੀ ਮਰਜ਼ੀ ਨਾਲ ਕਿਸੇ ਨੂੰ ਐਡਵਾਂਟੇਜ ਦੇ ਜਾਵੇ। ਇਹਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਸੀਗਾ ਇਹ ਜਗ੍ਹਾ ਦੇ ਵਿੱਚ ਜਿਹਦੇ ਕਰਕੇ ਸਾਡਾ ਕੁਝ ਕੋਰਟ ਦਾ ਆਰਡਰ ਹੈ, ਸਾਡਾ ਕੁਝ ਰੁਕਿਆ ਪਿਆ ਹੈ, ਅਸੀਂ ਉਹਨੂੰ ਪਾਰਕਿੰਗ ਦੇਣੀ ਹੈ। ਕੌਣ ਕਹਿੰਦਾ, ਕਿਹੜਾ ਜੱਜ ਕਹੇਗਾ ਜਾਂ ਕਿਹੜੀ ਕੋਰਟ ਕਹੇਗੀ ਵੀ ਇਹ ਬੰਦੇ ਨੂੰ ਇਨਾਮ ਦੇ ਦਿਓ ਜੀ, ਇਹਦਾ ਫਰੰਟ ਡਬਲ ਕਰ ਦਿਓ, ਇਹਦੇ ਅੱਗੇ ਪਾਰਕਿੰਗ ਛੱਡ ਦਿਓ 40 ਫੁੱਟ ਚੌੜੀ? ਕੌਣ ਕਹੇਗਾ? ਕਿਉਂ ਕਹੇਗਾ?
ਤੁਹਾਡਾ ਕੀ ਸਟੈਪ ਰਹੂਗਾ ਹੁਣ ਅੱਗੇ?
ਮੇਰੀ ਕੰਪਲੇਂਟ ਹੈ ਜੀ, ਮੈਂ ਵੇਟ ਕਰਾਂਗਾ CM ਸਾਹਿਬ ਦੇ ਐਕਸ਼ਨ ਦੀ ਤੇ ਮੌਜੂਦਾ MLA ਸਾਹਿਬ ਇਹਨੂੰ ਕਿੱਦਾਂ ਲੈਂਦੇ ਆ। ਤੇ ਜੇ ਮੈਨੂੰ ਲੱਗਿਆ ਕਿ ਰਿਜ਼ਲਟ ਨਹੀਂ ਆਏ ਤੇ ਫਿਰ ਜਿੰਨੇ ਜੋਗੇ ਅਸੀਂ ਹੈਗੇ ਆ, ਅਸੀਂ ਐਟਲੀਸਟ ਜਗ੍ਹਾ 'ਤੇ ਬਹਿ ਕੇ ਐਜੀਟੇਸ਼ਨ ਕਰਾਂਗੇ ਔਰ ਲੋਕਾਂ ਨੂੰ ਇਹ ਦੱਸਾਂਗੇ, ਇਹਦਾ ਆਈਨਾ ਕਰਾਂਗੇ ਕਿ ਤੁਸੀਂ ਤਾਂ ਛੋਟੀਆਂ ਛੋਟੀਆਂ ਗੱਲਾਂ ਵਾਸਤੇ ਪਰੇਸ਼ਾਨ ਹੁੰਦੇ ਹੋ ਡਿਪਾਰਟਮੈਂਟ ਤੋਂ, ਤੇ ਇੱਥੇ 40-40 ਕਰੋੜ ਦੇ ਤੋਹਫੇ ਜਿਹੜੇ ਆ ਉਹ ਲੁਟਾਏ ਜਾ ਰਹੇ ਆ।
ਨਹੀਂ ਸਰ, ਗਲਾਡਾ ਸੀਏ ਨਾਲ ਕੋਈ ਤਾਂ ਹੋਈ ਹੋਏਗੀ, ਕੋਈ ਤਾਂ ਉਹਨਾਂ ਨੇ ਜਵਾਬ ਦਿੱਤਾ ਹੋਏਗਾ।
ਦੇਖੋ, ਜਿਹੜੇ ਮੌਜੂਦਾ ਸੀਏ ਸਾਹਿਬ ਨੇ ਗਲਾਡਾ ਦੇ, ਮੈਂ ਅੱਜ ਉਹਨਾਂ ਨੂੰ ਕੰਪਲੇਂਟ ਕਰ ਰਿਹਾ, ਠੀਕ ਹੈ? ਔਰ ਕਿਉਂਕਿ ਇਹ ਨਕਸ਼ਾ ਜਿਹੜਾ ਆਲਰੇਡੀ ਬਣਿਆ ਹੋਇਆ ਹੈ ਤੇ ਉਹਨਾਂ ਦਾ ਜਵਾਬ ਆਲਮੋਸਟ ਇਹੀ ਹੋਏਗਾ ਕਿ ਮੇਰੇ ਤੋਂ ਪਹਿਲਾਂ ਦਾ ਬਣਿਆ ਹੋਇਆ, ਕਿਉਂਕਿ ਇਲੈਕਸ਼ਨ ਦੇ ਵਿੱਚੋਂ ਆਏ ਸੀਗੇ। ਲੇਕਿਨ ਇੰਪਲੀਮੈਂਟ ਹੁਣ ਹੋ ਗਿਆ। ਇੱਕ ਚੀਜ਼ ਜਿਹੜੀ ਸੀਗੀ ਉਹ ਟੇਬਲ ਤੇ ਸੀਗੀ, ਲੇਕਿਨ ਅੱਜ ਉਹ ਜ਼ਮੀਨ ਤੇ ਆ ਗਈ। ਤੇ ਸਾਨੂੰ ਪਤਾ ਹੀ ਉਦੋਂ ਲੱਗਣਾ ਨਾ ਜਦੋਂ ਜ਼ਮੀਨ ਤੇ ਚੀਜ਼ ਆਏਗੀ। ਜਦੋਂ ਬਾਉਂਡਰੀ ਵਾਲ ਸ਼ੁਰੂ ਹੋਈ ਤੇ ਉਦੋਂ ਮੈਨੂੰ ਪਤਾ ਲੱਗਿਆ। ਅਗਰ ਉਹ ਬਾਉਂਡਰੀ ਵਾਲ ਨਾ ਹੁੰਦੀ ਤੇ ਅਸੀਂ ਚੁੱਪ ਬੈਠੇ ਸੀਗੇ ਵੀ ਸਾਨੂੰ ਕੋਈ ਪ੍ਰੋਬਲਮ ਹੀ ਨਹੀਂ ਸੀਗੀ।
ਗਲਾਡਾ ਸੀਏ ਤਾਂ ਕਹਿੰਦੇ ਕਿ ਮੈਨੂੰ ਪੋਲੀਟੀਕਲ ਪ੍ਰੈਸ਼ਰ ਦਿੰਦੇ ਆ ਜਾਂ ਪਹਿਲਾਂ ਪੋਲੀਟੀਕਲ ਲੋਕਾਂ ਦੀਆਂ ਵੀ ਜਿਹੜੀਆਂ ਨੇ ਅਨਅਧਿਕਾਰਿਤ ਕਲੋਨੀਆਂ ਨੇ।
Sir, I am political person, ਮਤਲਬ ਆਈ ਵਾਜ਼ ਐਮਐਲਏ, ਮੈਂ ਇੱਥੋਂ ਹੀ ਰਿਹਾ। ਅਗਰ ਮੇਰਾ ਪ੍ਰੈਸ਼ਰ ਸੀਗਾ ਤੇ ਅੱਜ ਮੈਂ ਇਹ ਪ੍ਰੈਸ ਕਾਨਫਰੰਸ ਨਾ ਕਰਦਾ। ਜਿਹੜੀਆਂ ਦੋ ਹੋਰ ਲੈਂਡ ਨੇ, ਉਹਦੀ ਵੀ ਪ੍ਰੈਸ ਕਾਨਫਰੰਸ ਕਰਾਂਗਾ, ਉਦੋਂ ਵੀ ਮੈਂ ਹੀ ਐਮਐਲਏ ਸੀਗਾ, ਠੀਕ ਹੈ? ਫਰਕ ਸਿਰਫ ਇੰਨਾ ਹੈ ਕਿ ਮੇਰੇ ਹੁੰਦਿਆਂ ਉਹ ਚੀਜ਼ਾਂ ਦੱਬੀਆਂ ਹੋਈਆਂ ਸੀਗੀਆਂ, ਜਦੋਂ ਮੈਂ ਆਊਟ ਹੋ ਗਿਆ ਉਹ ਚੀਜ਼ਾਂ ਬਾਹਰ ਆ ਗਈਆਂ। ਸੋ ਇਹ ਜ਼ਿੰਮੇਵਾਰੀ ਬਣਦੀ ਹੈ ਮੌਜੂਦਾ ਐਮਐਲਏ ਦੀ, ਮੌਜੂਦਾ ਸਰਕਾਰ ਦੀ ਕਿ ਉਹ ਇਹ ਜਿਹੜੀ ਕਰਪਸ਼ਨ ਹੋਈ ਹੈ, ਇਹ ਜਿਹੜਾ ਫਰਜ਼ੀਵਾੜਾ ਹੋਇਆ, ਇਹ ਜਿਹੜਾ ਭੂ ਮਾਫੀਆ ਨੂੰ ਬੈਨੀਫਿਟ ਦਿੱਤਾ ਗਿਆ, ਉਹਨੂੰ ਰੋਕੇ। ਮੇਰਾ ਸਿਰਫ ਇੰਨਾ ਕੁ ਹੈ। ਔਰ ਦੋਨਾਂ ਨੂੰ ਜਿਹੜੇ ਜਿਹੜੇ ਇਹਦੇ 'ਚ ਜ਼ਿੰਮੇਵਾਰ ਅਧਿਕਾਰੀ ਨੇ, ਜ਼ਿੰਮੇਵਾਰ ਲੋਕ ਨੇ, ਚਾਹੇ ਉਹ ਪ੍ਰਾਈਵੇਟ ਨੇ ਚਾਹੇ ਉਹ ਸਰਕਾਰੀ ਨੇ, ਉਹਨਾਂ ਨੂੰ ਸਜ਼ਾ ਮਿਲੇ ਤਾਂ ਕਿ ਜਿਹੜਾ ਮੈਸੇਜ ਭਗਵੰਤ ਮਾਨ ਜੀ Punjab ਦੇ ਲੋਕਾਂ ਨੂੰ ਦੇਣਾ ਚਾਹੁੰਦੇ ਆ ਕਿ ਉਹ ਕਰਪਸ਼ਨ ਫ੍ਰੀ ਗੌਰਮੈਂਟ ਦੇ ਰਹੇ ਹੈ, ਹੈਲਪਲਾਈਨ ਨੰਬਰ ਦੇ ਰਹੇ ਹੈ, ਬਾਰ-ਬਾਰ ਹਰ ਜਗ੍ਹਾ 'ਤੇ ਉਹ ਗੱਲ ਕਹਿ ਰਹੇ ਆ ਵੀ ਹੁਣ ਕਿੰਨੇ ਸਾਈਨ ਬੋਰਡ ਲੱਗੇ ਆ ਕਿ ਹੁਣ ਕਰਪਸ਼ਨ ਖਤਮ, ਹੁਣ ਕਰਪਸ਼ਨ ਖਤਮ। ਔਰ ਕੇਜਰੀਵਾਲ ਜੀ ਨੇ ਉੱਥੇ ਕਹਿ ਵੀ ਦਿੱਤਾ ਸ਼ਾਇਦ ਗੁਜਰਾਤ ਦੇ ਵਿੱਚ ਕਿ 10 ਦਿਨ ਦੇ ਵਿੱਚ ਕਰਪਸ਼ਨ ਖਤਮ ਹੋ ਗਈ। ਔਰ ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ, ਜਦੋਂ ਅਸੀਂ ਇਲੈਕਸ਼ਨ ਲੜ ਰਹੇ ਸੀਗੇ, ਹਰ ਚੌਂਕ ਦੇ ਵਿੱਚ ਆਪ ਦੇ ਵਲੰਟੀਅਰ ਇੱਕ ਬੋਰਡ ਲੈ ਕੇ ਖੜ੍ਹੇ ਸੀ, "Vote for AAP, vote for AAP." ਮੈਂ ਹੁਣ ਮੌਜੂਦਾ ਜਿਹੜੇ ਨੁਮਾਇੰਦੇ ਨੇ ਸਪੈਸ਼ਲ ਈਸਟ ਦੇ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਹੁਣ ਤੁਹਾਡੇ ਕੋਲ ਬਹੁਤ ਵਲੰਟੀਅਰ ਨੇ, ਬਹੁਤ ਭਾਰੀ ਬਹੁਮਤ ਨਾਲ ਤੁਸੀਂ ਜਿੱਤੇ ਹੋ, ਸਪੈਸ਼ਲ ਮੇਰੇ ਹਲਕੇ ਦੇ ਵਿੱਚ। ਤੁਸੀਂ ਆਪਣੇ ਦੋ ਦੋ ਚਾਰ ਚਾਰ ਨੁਮਾਇੰਦੇ ਇੱਦਾਂ ਹੀ ਤਖਤੀਆਂ ਲੈ ਕੇ ਡਿਪਾਰਟਮੈਂਟਾਂ ਦੇ ਬਾਹਰ ਖੜ੍ਹੇ ਕਰੋ, ਬਾਕੀ ਸੇਵਾ ਕਰਨ ਆਏ ਨੇ। ਉਹ ਤਖਤੀ ਦੇ ਉੱਪਰ ਇਹ ਲਿਖਿਆ ਹੋਵੇ ਵੀ ਅਗਰ ਕੋਈ ਅਫਸਰ ਰਿਸ਼ਵਤ ਲੈ ਰਿਹਾ ਜਾਂ ਕਿਸੇ ਦਾ ਕੰਮ ਨਹੀਂ ਹੋ ਰਿਹਾ, ਅਸੀਂ ਹਾਜ਼ਰ ਹਾਂ, ਤਾਂ ਕਿ ਲੋਕਾਂ ਨੂੰ ਉੱਥੇ ਇਨਸਾਫ ਮਿਲ ਸਕੇ। ਲੋਕਾਂ ਨੇ ਤੁਹਾਨੂੰ ਇਸ ਕਰਕੇ ਵੋਟਾਂ ਪਾਈਆਂ, ਲੋਕਾਂ ਨੇ ਸਾਡੇ ਸਿਸਟਮ ਦੇ ਖਿਲਾਫ ਸਾਨੂੰ ਵਾਪਸ ਕਰਤਾ।
ਕਿਤੇ ਸਰ, ਤੁਸੀਂ ਵੋਟਾਂ ਵੇਲੇ ਕਿਹਾ ਸੀਗਾ ਕਿ ਮੈਂ ਰਾਜਨੀਤੀ ਛੱਡੂੰਗਾ, ਤਾਂ ਤਾਂ ਨਹੀਂ ਬੇਖੌਫ ਹੋ ਗਏ ਹੁਣ?
ਸਰ, ਮੈਂ ਇਹ ਗੱਲ ਕਹੀ ਸੀ ਮੈਂ ਰਾਜਨੀਤੀ ਛੱਡਾਂਗਾ, ਮੈਂ ਉਸ ਗੱਲ 'ਤੇ ਕਾਇਮ ਹਾਂ ਔਰ ਮੈਂ ਉਹਦੀ ਅਲੱਗ ਪ੍ਰੈਸ ਕਾਨਫਰੰਸ ਕਰਾਂਗਾ ਵੀ ਮੈਂ ਵਾਪਸ ਆ ਗਿਆ ਕਿ ਨਹੀਂ ਆ ਗਿਆ। ਬਟ ਆਹ ਦੋ ਤਿੰਨ ਇੰਸੀਡੈਂਟ ਇਹੋ ਜਿਹੇ ਹੋ ਗਏ। ਪਹਿਲਾ ਇੰਸੀਡੈਂਟ ਹੋਇਆ, ਸਾਡੇ ਵਾਰਡ ਪ੍ਰਧਾਨ ਦਾ ਕਤਲ ਕਰਤਾ।
ਅਗਰ ਮੈਂ ਘਰ ਬੈਠਾ ਰਹਿਣਾ ਤੇ ਇਹ ਵਾਰਡ ਪ੍ਰਧਾਨ ਜਾਂ ਇਹ Congress ਦੇ ਸਿਪਾਹੀ ਜਿਨ੍ਹਾਂ ਨੇ Congress ਖੜ੍ਹੀ ਕੀਤੀ ਹੈ, ਉਹ ਇਹ ਮਹਿਸੂਸ ਕਰਨਗੇ ਕਿ ਸਾਡਾ ਨੁਮਾਇੰਦਾ, ਸਾਡਾ ਐਮਐਲਏ ਘਰ ਬੈਠ ਗਿਆ। ਮੈਂ ਉਹਨਾਂ ਵਾਸਤੇ ਆਇਆ। ਦੂਜੀ ਗੱਲ, ਅਗਰ ਇਹ ਪ੍ਰੈਸ ਕਾਨਫਰੰਸ ਮੈਂ ਨਹੀਂ ਕਰਦਾ ਤੇ ਫਿਰ 40 ਕਰੋੜ ਰੁਪਏ ਦੀ ਜਿਹੜੀ ਪਬਲਿਕ ਮਨੀ ਹੈ, ਉਹ ਇਹਨਾਂ ਦੇ ਲੁਟੇਰਿਆਂ ਦੇ ਜੇਬ 'ਚ ਜਾਂਦੀ ਹੈ। ਮੈਂ ਇਹਨਾਂ ਦੋਨਾਂ ਕਰਕੇ ਆਇਆ। ਔਰ ਰਹਿ ਗਿਆ ਮੈਂ ਰਾਜਨੀਤੀ ਕਰਨੀ ਕਿ ਨਹੀਂ ਕਰਨੀ, ਮੈਂ ਅੱਗੋਂ ਇਲੈਕਸ਼ਨ ਲੜਨੇ ਕਿ ਨਹੀਂ ਲੜਨੇ, ਇਹ ਤਾਂ ਪਰਮਾਤਮਾ ਜਾਣਦਾ। ਲੇਕਿਨ ਜਿਸ ਦਿਨ ਮੈਂ ਐਕਟਿਵ Politics ਦੇ ਵਿੱਚ ਆਊਂਗਾ ਤੇ ਜਿਹੜਾ ਮੇਰਾ ਉਹ ਜਿਹੜੀ ਮੇਰੀ ਬਾਈਟ ਹੈ, ਉਹ ਮੈਂ ਤੁਹਾਨੂੰ ਇਹ ਵੀਡੀਓ ਇੱਥੇ ਚਲਾਊਂਗਾ ਔਰ ਜੋ ਜੋ ਇਹ ਕਰ ਰਹੇ ਹੈ ਮੇਰੇ ਵਰਕਰਾਂ ਨਾਲ ਨਾਲ ਉਹ ਵੀ ਡਿਸਪਲੇ ਕਰਾਂਗਾ। ਫਿਰ ਤੁਹਾਨੂੰ ਕੁਐਸਚਨ ਰੇਜ਼ ਕਰਾਂਗਾ ਕਿ ਤੁਸੀਂ ਮੈਨੂੰ ਜਵਾਬ ਸਲਾਹ ਦਿਓ ਕਿ ਮੈਨੂੰ ਆਪਣੇ ਇਹਨਾਂ ਲੋਕਾਂ ਵਾਸਤੇ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ। ਫੈਸਲਾ ਤੁਹਾਡੇ 'ਤੇ ਛੱਡਾਂਗਾ। ਜੇ ਤੁਸੀਂ ਕਹੋਗੇ ਕਿ ਲੋਕਾਂ ਨਾਲ ਧੱਕੇ ਹੋ ਰਹੇ ਆ, ਤੁਹਾਨੂੰ ਆਉਣਾ ਚਾਹੀਦਾ, ਤਾਂ I must come back. ਜੇ ਤੁਸੀਂ ਕਹੋਗੇ ਤੁਹਾਡੀ ਪਾਰੀ ਓਵਰ, ਕਿਸੇ ਨਵੇਂ ਨੂੰ ਆਉਣ ਦਿਓ, I am ready for that.
Sir, ਤੁਸੀਂ ਐਮਐਲਏ ਰਹੇ ਹੋ, ਤੁਹਾਡਾ ਫਰਜ਼ ਵੀ ਬਣਦਾ, ਕਿਉਂਕਿ ਜਿਨ੍ਹਾਂ ਨੇ ਜਨਤਾ ਨੇ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕੀਤਾ, ਹੁਣ ਵੀ ਚਾਹੇ ਤੁਸੀਂ ਹਾਰੇ, ਵੋਟ ਜਨਤਾ ਨੇ ਭਰੋਸਾ ਕੀਤਾ, ਤੁਹਾਨੂੰ ਅੰਦਰਲੀਆਂ ਗੱਲਾਂ ਵੀ ਪਤਾ ਇਸ ਏਰੀਏ ਦੀਆਂ, ਤੁਹਾਨੂੰ ਖੁਦ ਨੂੰ ਇਸ ਕਰਨਾ ਚਾਹੀਦਾ।
ਸਰ, ਮੈਂ ਉਹ 33,000 ਲੋਕ ਜਿਨ੍ਹਾਂ ਨੇ ਇੰਨੀ ਹਨੇਰੀ ਦੇ ਵਿੱਚ ਮੈਨੂੰ ਵੋਟਾਂ ਪਾਈਆਂ, ਮੇਰੇ 'ਤੇ ਵਿਸ਼ਵਾਸ ਦਿਖਾਇਆ, ਮੈਂ ਉਹਨਾਂ ਵਾਸਤੇ ਹਾਜ਼ਰ ਹਾਂ। ਲੇਕਿਨ ਉਹ ਲੋਕ, ਦੁੱਖ ਹੁੰਦਾ ਕਈ ਵਾਰੀ, ਜਿਹੜੇ ਸਾਡੇ ਨਾਲ ਚੱਲ ਰਹੇ ਸੀਗੇ ਔਰ ਕਿਤੇ ਨਾ ਕਿਤੇ ਸਾਨੂੰ ਚੀਟ ਕਰ ਗਏ। ਮੈਂ ਬੜਾ ਸਿੰਪਲ ਜਿਹਾ ਮੇਰਾ ਇੱਕ ਸਵਾਲ ਹੈ ਕਿ ਮੇਰੇ 5 ਸਾਲ ਦੇ ਵਿੱਚ ਮੈਂ ਇੱਕ ਕਿਤਾਬ ਛਾਪੀ ਸੀ 4000 ਕਰੋੜ ਦੀ। ਉਹ ਕਿਤਾਬ ਅੱਜ ਵੀ ਹੈ, ਉਹ ਪ੍ਰੋਜੈਕਟ ਵੀ ਨੇ, ਮੈਂ ਉਹ 'ਚ ਕੁਛ ਹਿਡਨ ਨਹੀਂ ਰੱਖਿਆ ਸੀ, ਹਰ ਚੀਜ਼ ਕ੍ਰਿਸਟਲ ਕਲੀਅਰ ਹੈ। ਤੁਸੀਂ ਅੱਜ ਦੀ Punjab ਕੇਸਰੀ ਪੜ੍ਹ ਲਓ, ਅੱਜ ਉਹਦੇ ਚਾਰ ਖਬਰਾਂ ਲੱਗੀਆਂ ਹੋਈਆਂ। EWS colony 'ਚ ਧਰਨਾ ਪਾਣੀ ਕਰਕੇ, ਰਾਜੀਵ ਗਾਂਧੀ ਕਲੋਨੀ 'ਚ ਧਰਨਾ ਸੀਵਰ ਕਰਕੇ, ਜਿਹੜਾ ਇਹ ਕਹਿੰਦੇ ਜੀ ਫੀਸਾਂ ਅਸੀਂ ਘਟਾ ਤੀਆਂ ਪ੍ਰਾਈਵੇਟ ਸਕੂਲਾਂ ਦੀਆਂ, ਪ੍ਰਾਈਵੇਟ ਸਕੂਲ ਆਪਣੀਆਂ ਫੀਸਾਂ ਲੈਣੀਆਂ ਸ਼ੁਰੂ ਕਰ ਗਏ। ਚੌਥਾ ਜਿਹੜਾ ਸਾਡੇ ਮੰਗਤ ਰਾਮ ਜੀ ਨੂੰ ਮਾਰਿਆ। ਇਹ ਚਾਰ ਖਬਰਾਂ ਹੈ ਅੱਜ ਇਸ ਨਾਲ ਰਿਲੇਟਿਡ ਹੈ ਜਿਹੜੀਆਂ। ਸੋ ਜਿਹੜੇ ਨਵੇਂ ਐਮਐਲਏ ਸਾਹਿਬਾਨ ਬਣੇ ਹੈ, ਇੱਕ ਚੀਜ਼, ਉਹ ਐਸਟੀਪੀ 'ਤੇ ਚਲੇ ਗਏ, ਉਹ ਆ ਪੁਲ ਦੀ ਗੱਲ ਕਰਨ ਚਲੇ ਗਏ ਜਿਹੜਾ ਅਸੀਂ ਬਣਾ ਰਹੇ ਹਾਂ। ਦੇਖੋ, ਕੋਈ ਵੀ ਐਮਐਲਏ, ਕੋਈ ਕੌਂਸਲਰ ਹੈ, ਅਗਰ ਕੋਈ ਨਵਾਂ ਕੰਮ ਸ਼ੁਰੂ ਕਰਦਾ ਤੇ it will take minimum 6 month. File ਬਣਦੀ ਹੈ, ਫਾਈਲ ਪਾਸ ਹੁੰਦੀ ਹੈ। ਇਹਨਾਂ ਦਾ ਤਾਂ ਹਜੇ ਲੋਕਲ ਬੋਡੀ ਮਿਨਿਸਟਰ ਨਹੀਂ ਬਣਿਆ ਤੇ ਜਿਹੜੇ ਚੀਫ ਮਿਨਿਸਟਰ ਨੇ ਉਹ ਤਾਂ ਗੁਜਰਾਤ ਘੁੰਮ ਰਹੇ ਨੇ, ਉਹ ਤਾਂ ਗੁਜਰਾਤ ਫਤਿਹ ਕਰਨ ਗਏ ਹੋਏ ਆ। Punjab ਨੂੰ ਲੈ ਕੇ ਝੂਠ ਬੋਲਿਆ ਜਾ ਰਿਹਾ ਉੱਥੇ। ਸੋ ਇਹਨਾਂ ਨੇ ਹਜੇ ਤੱਕ ਉਸ ਚੀਜ਼ ਚੋਂ ਬਾਹਰ ਨਹੀਂ ਹੈ। ਠੀਕ ਹੈ, first ਮੰਥ ਹੁੰਦਾ welcome ਦਾ, ਇਹ welcome ਕਰਵਾਉਣ ਆਪਣਾ, ਲੇਕਿਨ ਉਸ ਤੋਂ ਬਾਅਦ ਇਹ ਜਨਤਾ 'ਚ ਜਾਣ। ਜਨਤਾ ਨੇ ਬੜਾ ਇਹਨਾਂ ਨੂੰ ਪਿਆਰ ਦਿੱਤਾ ਔਰ ਬਾਰ-ਬਾਰ ਇਹਨਾਂ ਦੇ ਬੋਰਡ ਲੱਗੇ ਇਤਿਹਾਸਿਕ ਜਿੱਤ। ਵੀ ਐਡਮਿਟ that ਕਿ ਵਾਕਈ ਜਿੱਤ ਇਤਿਹਾਸਿਕ ਹੈ, ਇਹੋ ਜਿਹਾ ਮੈਂਡੇਟ ਅੱਜ ਤੱਕ ਕਿਸੇ ਨੂੰ ਨਹੀਂ ਮਿਲਿਆ। ਸੋ ਮੇਰੀ ਜਿਹੜੀ ਵਾਪਸੀ ਹੈ ਜਾਂ ਮੈਂ ਐਕਟਿਵ Politics ਕਦੋਂ ਆਵਾਂਗਾ, ਉਹ ਮੈਂ ਉਸ ਮੁੱਦੇ ਤੇ ਇੱਦਾਂ ਪ੍ਰੈਸ ਕਾਨਫਰੰਸ ਕਰਾਂਗਾ। ਜੇ ਇਹੋ ਜਿਹੇ ਮਰਜ਼ੀ ਕੁਐਸਚਨ ਪੁੱਟ ਕਰਨਾ, I am ready for face everything. ਔਰ ਉਦੋਂ ਹੀ ਓਪੀਨੀਅਨ ਬਣੇਗੀ, ਤੁਹਾਡੇ ਵੱਲੋਂ ਵੀ ਬਣੇਗੀ ਅਤੇ ਆਪਣੇ ਜਿਹੜੇ ਮੇਰੇ ਵਰਕਰ ਸਾਥੀ ਉਹਨਾਂ ਕੋਲੋਂ ਵੀ ਬਣੇਗੀ। If they want ਕਿ ਮੈਨੂੰ ਦੁਬਾਰਾ ਆਉਣਾ ਚਾਹੀਦਾ ਲੋਕਾਂ ਦੇ ਵਿੱਚ, ਮੈਂ ਆ ਜਾਵਾਂਗਾ। ਅਗਰ ਮੈਨੂੰ ਲੋਕ ਇਹ ਕਹਿੰਦੇ ਆ ਵੀ ਤੈਨੂੰ ਤਾਂ ਲੋਕਾਂ ਨੇ ਨਕਾਰਤਾ ਜਾਂ ਨਾ ਪਸੰਦ ਕਰ,
ਸਰ, ਡੈਮੋਕ੍ਰੇਸੀ ਹੈ, ਜਿਵੇਂ ਤੁਸੀਂ ਅੱਜ ਖੁਲਾਸਾ ਕਰ ਰਹੇ ਹੋ, ਤੁਸੀਂ ਵਿਪਕਸ਼ ਬੈਠੇ ਹੋ ਇਸ ਟਾਈਮ ਤੇ, ਜੇਕਰ ਤੁਸੀਂ ਵਿਪਕਸ਼ ਨਹੀਂ ਬੋਲੇਗਾ ਤੇ ਜਿਹੜੀ ਮੌਜੂਦਾ ਸਰਕਾਰ ਹੈ, ਮੌਜੂਦਾ ਵਿਧਾਇਕ ਹੈ, ਉਹ ਆਪਣੀ ਧਾਂਦਲੇਬਾਜ਼ੀ ਕਰ ਸਕਦਾ ਹੈ। ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਜੇਕਰ ਤੁਸੀਂ ਪੈਰ ਪਿੱਛੇ ਕਰੋਗੇ? ਤੁਸੀਂ ਵਿਪਕਸ਼ ਹੋ।
ਇੱਕ ਮੌਜੂਦਾ MLA ਸਾਹਿਬ ਨੇ ਨਾ ਇੱਕ ਖੁਸ਼ੀ ਖੁਸ਼ੀ ਇੱਕ ਬਾਈਟ ਦਿੱਤੀ ਸੀ ਜਿੱਤਣ ਤੋਂ ਬਾਅਦ ਕਿ ਉਹਨਾਂ ਨੇ ਮੈਨੂੰ ਅਪੀਲ ਕੀਤੀ ਸੀ ਕਿ ਤੁਸੀਂ ਆ ਕੇ ਮੇਰੇ ਨਾਲ ਕੰਮ ਕਰੋ, ਅਸੀਂ ਰਲ ਕੇ ਇਲਾਕੇ ਦਾ ਵਿਕਾਸ ਕਰੀਏ। ਔਰ ਇੱਕ ਟੌਂਟਿੰਗ ਵੇ 'ਚ ਉਹਨਾਂ ਨੇ ਕਿਹਾ ਸੀ ਤੁਹਾਨੂੰ 32,000 ਲੋਕਾਂ ਨੇ ਵੋਟ ਪਾਈ ਹੈ। ਮੈਂ ਸੁਣੀ ਹੈ। ਹਾਂ, ਮੈਂ ਉਹਨਾਂ ਨੂੰ ਯਕੀਨ ਦਿਵਾਉਂਦਾ ਕਿ ਡਿਵੈਲਪਮੈਂਟ ਦੇ ਮਾਮਲੇ 'ਚ ਮੈਂ ਉਹਨਾਂ ਦੇ ਨਾਲ ਖੜ੍ਹਾਂਗਾ। ਜਿਹੜੇ ਪ੍ਰੋਜੈਕਟ ਮੈਂ ਸ਼ੁਰੂ ਕੀਤੇ ਹੈ, ਮੈਂ ਉਹਨਾਂ ਨੂੰ ਇੱਕ ਅਪੀਲ ਵੀ ਕਰਦਾ, ਅਗਰ ਇੰਨੇ ਖੁੱਲ੍ਹੇ ਦਿਲ ਨਾਲ ਉਹ ਗੱਲ ਕਰ ਰਹੇ ਹੈ ਤੇ ਫਿਰ ਜਿਹੜੇ ਪ੍ਰੋਜੈਕਟ ਮੈਂ ਸਟਾਰਟ ਕੀਤੇ ਆ, ਜਦੋਂ ਉੱਥੇ ਗੇੜਾ ਲਾਉਣ, ਕਮ ਸੇ ਕਮ ਮੈਨੂੰ ਨਾਲ ਲੈ ਜਾਣ। ਪਹਿਲੀ ਗੱਲ ਇਹ, ਜਿਹੜੇ ਆਪ ਪ੍ਰੋਜੈਕਟ ਪਾਸ ਕਰਨਗੇ, ਮੈਨੂੰ ਨਾਲ ਨਾ ਲੈ ਕੇ ਜਾਣ। ਜੇ ਕਿਤੇ ਡਿਵੈਲਪਮੈਂਟ ਦੇ ਮੁੱਦੇ 'ਚ ਉਹਨਾਂ ਲੱਗਦਾ ਕਿ ਮੈਂ ਇੰਨਾ ਕੈਪੇਬਲ ਹਾਂ, ਮੈਨੂੰ ਥੋੜ੍ਹੀ ਬਹੁਤੀ ਸਮਝ ਹੈ, ਤੇ ਮੇਰੀ ਰਾਏ ਚਾਹਣਗੇ, ਮੈਂ ਜ਼ਰੂਰ ਦੇਵਾਂਗਾ ਲੋਕਾਂ ਦੇ ਭਲੇ ਵਾਸਤੇ। ਇੱਕ ਚੀਜ਼ ਹੋਰ ਕਰਾਂਗਾ, ਇਹ 5 ਸਾਲ 'ਚ ਪਰਮਾਤਮਾ ਉਮਰ ਔਰ ਜ਼ਿੰਦਗੀ ਬਖਸ਼ੇ, ਇਹ ਅਗਰ ਕਿਤੇ ਗਲਤ ਸਟੈਪ ਚੱਕਦੇ ਆ ਤੇ ਉਹ ਵੀ ਇਹਨਾਂ ਨੂੰ ਅਪੀਲ ਕਰਾਂਗਾ ਵੀ ਇਹ ਜਿਹੜਾ ਸਟੈਪ ਹੈ ਇਹ ਲੋਕਾਂ ਵਾਸਤੇ ਚੰਗਾ ਨਹੀਂ ਹੈ। ਇਹਨੂੰ ਹੁਣ ਇੱਕ ਇਸ਼ੂ ਆਇਆ, ਭਗਵੰਤ ਮਾਨ ਜੀ ਨੇ ਇੱਕ ਆਰਡਰ ਕੱਢਤਾ ਕਿ ਅਸੀਂ ਹੋਮ ਡਿਲੀਵਰੀ ਕਰਾਂਗੇ, ਜਿਹੜਾ ਉਹ ਰਾਸ਼ਨ ਭੇਜਾਂਗੇ। ਉਹਦੇ 'ਚ ਇਹ ਕਲੈਰਿਟੀ ਨਹੀਂ ਹੈ ਕਿ ਜਿਹੜੇ ਡਿਪੂ ਹੋਲਡਰ ਹੈ ਉਹਨਾਂ ਦਾ ਫਿਊਚਰ ਕੀ ਹੈ। ਦੂਜੀ ਕਲੈਰਿਟੀ ਇਹ ਹੈ ਕਿ ਜਿਹੜੇ ਬੰਦਿਆਂ ਨੂੰ ਰਾਸ਼ਨ ਮਿਲ ਰਿਹਾ, ਇਹ ਇਮਾਨਦਾਰ ਸਰਕਾਰ ਦੀ ਗੱਲ ਕਰਨ ਲੱਗਾ ਜੀ, ਜਿਹੜੇ ਬੰਦਿਆਂ ਨੂੰ ਇਹ ਰਾਸ਼ਨ ਮਿਲ ਰਿਹਾ ਉਹਦੇ ਨੋਰਮਸ ਨੇ ਕਿ ਉਹਦੇ ਘਰ AC ਨਹੀਂ ਲੱਗਿਆ ਹੋਣਾ ਚਾਹੀਦਾ, ਉਹਦੀ ਜਿਹੜੀ ਇਨਕਮ ਹੈ 60,000 ਤੋਂ ਥੱਲੇ ਹੋਣੀ ਚਾਹੀਦੀ ਹੈ, ਉਹਦੀ ਕੋਈ ਲੈਂਡ ਨਹੀਂ ਹੋਣੀ ਚਾਹੀਦੀ, ਉਹਦਾ ਪਰਿਵਾਰ ਦਾ ਬੰਦਾ ਸਰਕਾਰ 'ਚ ਕੋਈ ਨੌਕਰ ਨਹੀਂ ਹੋਣਾ ਚਾਹੀਦਾ। ਅਤੇ ਫਿਰ ਜਦੋਂ ਘਰ 'ਚ ਜਾਏਗਾ ਬੰਦਾ, ਹੁਣ ਤਾਂ ਚਲੋ ਡਿਪੂ 'ਤੇ ਚਲਾ ਜਾਂਦਾ, ਡਿਪੂ ਵਾਲਿਆਂ ਨੂੰ ਪਤਾ ਨਹੀਂ ਲੱਗਦਾ। ਜਦੋਂ ਮੇਰੇ ਘਰ ਦੇ ਬਾਹਰ ਕੋਈ ਰਾਸ਼ਨ ਦੇਣ ਆ ਗਿਆ, ਮੇਰੇ ਘਰ 4 AC ਟੰਗੇ ਪਏ ਹੈ, ਕਾਰ ਖੜ੍ਹੀ ਹੈ ਬਾਹਰ, ਉਹਦੇ 'ਚ ਵੀ ਚਾਰ ਪਹੀਆ ਵਾਹਨ ਨਹੀਂ ਹੋਣਾ ਚਾਹੀਦਾ। ਫਿਰ ਅਗਰ ਉਹਦੇ ਘਰ 'ਚ ਰਾਸ਼ਨ ਦਿੱਤਾ ਜਾਂਦਾ ਵੀ ਕਿਉਂਕਿ ਉਹ ਮੌਜੂਦਾ ਸਰਕਾਰ ਦਾ ਬੰਦਾ ਹੈ, ਤੇ ਫਿਰ ਉਹ ਇਮਾਨਦਾਰ ਹੈ ਕਿ ਉਹ ਕਰਪਸ਼ਨ ਹੈ? ਔਰ ਇਹਦੀ ਜ਼ਿੰਮੇਵਾਰੀ ਉਸ ਡਿਪੂ ਹੋਲਡਰ, ਉਹਦੀ ਜਿਹੜਾ ਆਫੀਸਰ ਹੈ ਜਿਹੜਾ ਡਿਸਟਰੀਬਿਊਟ ਕਰ ਰਿਹਾ ਉਹਦੀ ਹੈ, ਜਾਂ ਜਿਹੜਾ ਇਹਨਾਂ ਦਾ ਪਬਲਿਕ ਦਾ ਰਿਪਰੈਜ਼ੈਂਟੇਟਿਵ ਹੈ, ਚਾਹੇ ਉਸ ਵਾਰਡ ਦਾ ਇਹਨਾਂ ਦਾ ਫਿਊਚਰ 'ਚ ਕੋਈ ਕੌਂਸਲਰ ਹੋਵੇ ਜਾਂ ਮੌਜੂਦਾ MLA ਹੋਣ, ਕਿ ਇਹ ਜ਼ਿੰਮੇਵਾਰੀ ਉਹਦੀ ਹੈ? ਇਹ ਕੁਐਸਚਨ ਕਰਾਂਗੇ ਜਦੋਂ ਮੈਂ ਅਲੱਗ ਪ੍ਰੈਸ ਕਾਨਫਰੰਸ ਕਰਾਂਗਾ ਇਸ ਇਸ਼ੂ ਦੇ ਉੱਪਰ ਕਿ ਮੈਂ Politics ਆਉਣਾ ਹੈ ਕਿ ਨਹੀਂ ਆਉਣਾ। Just I am here to intimate you ਕਿ ਇੱਕ ਮੇਰੇ ਵਾਰਡ ਪ੍ਰਧਾਨ ਨੂੰ ਮਾਰਤਾ ਗਿਆ, ਐਵਰੀਬਡੀ ਨੋਜ਼ that ਕਿ ਇਹ ਕੋਈ ਉਹ ਨਹੀਂ ਸੀਗਾ, ਇਲੈਕਸ਼ਨ ਹੀ ਚੱਲ ਰਿਹਾ ਸੀਗਾ ਵੀ ਲੜਾਈ ਹੋ ਗਈ। ਉਹ ਵਿਚਾਰਾ ਬੈਠਾ ਹੈ ਤੇ ਬੈਠੇ ਨੂੰ ਮਾਰ ਕੇ ਗਏ ਹੈ। ਦੂਸਰਾ ਆ ਜਿਹੜਾ 40 ਕਰੋੜ ਦਾ ਘੁਟਾਲਾ ਹੈ, ਦੋ ਲੈਂਡ ਹੋਰ ਨੇ ਜਿਹੜੀਆਂ ਗਲਾਡਾ ਦੀਆਂ ਭੂ ਮਾਫੀਆ ਨੇ ਕਬਜ਼ਾ ਕੀਤਾ ਹੈ। ਥੋੜ੍ਹੇ ਸਮੇਂ ਬਾਅਦ ਮੈਂ ਉਹਦੇ ਡਾਕੂਮੈਂਟ ਮੰਗਾਏ ਆ, ਅਸੀਂ ਉਹ ਵੀ ਪ੍ਰੈਸ ਕਾਨਫਰੰਸ ਕਰਾਂਗੇ। ਔਰ ਇਸੀ ਇਸ ਕਨਸਟੀਚੁਐਂਸੀ 'ਚ ਜਿਹੜੇ ਲੋਕਾਂ ਨੇ ਝਾੜੂ ਦਾ ਝੰਡਾ ਚੱਕਿਆ ਹੋਇਆ ਸੀਗਾ ਔਰ ਮੇਰੇ ਖਿਲਾਫ ਬੜਾ ਸਰਗਰਮ ਰਹੇ ਹੈ, ਉਹਦਾ ਇੱਕ ਕਾਰਨ ਸੀਗਾ ਕਿ ਉਹਨਾਂ ਦਾ ਸਰਕਾਰੀ ਜਗ੍ਹਾ 'ਤੇ ਕਬਜ਼ਾ ਸੀਗਾ ਔਰ ਮੈਂ ਕਬਜ਼ਾ ਖਾਲੀ ਕਰਾਉਣਾ ਚਾਹੁੰਦਾ ਸੀ। ਅੱਜ ਸਰਕਾਰ ਬਦਲ ਗਈ, ਮੈਂ ਉੱਥੇ ਜਾ ਕੇ ਮੌਕੇ 'ਤੇ ਪ੍ਰੈਸ ਕਾਨਫਰੰਸ ਕਰਾਂਗਾ, ਉਹ ਤੁਹਾਨੂੰ ਜਗ੍ਹਾ ਦਿਖਾਵਾਂਗਾ, ਫਿਰ ਆਪਣੇ ਐਮਐਲਏ ਨੂੰ ਅਪੀਲ ਕਰਾਂਗਾ ਵੀ ਇਹ ਜਗ੍ਹਾ ਸਰਕਾਰ ਦੀ ਨੂੰ ਖਾਲੀ ਕਰਾਓ।
ਸਰ, ਤੁਸੀਂ ਅਧਿਕਾਰੀਆਂ ਤੇ ਕਾਰਵਾਈ ਕਰਾਓਗੇ? ਕਿਉਂਕਿ ਇਹ ਕਹਿੰਦੇ ਆ ਵੀ ਜਿਹੜਾ ਭ੍ਰਿਸ਼ਟਾਚਾਰ ਦੇ ਵਿੱਚ ਅਧਿਕਾਰੀ ਲਿਪਤ ਹੋਊਗਾ, ਉਹਨੂੰ ਅਸੀਂ ਬਰਖਾਸਤ ਕਰਾਂਗੇ। ਤੁਸੀਂ ਉਹ ਸਾਥ ਦਿਓਗੇ?
ਇਹ ਜਿਹੜੀ ਦੇਖੋ, ਮੈਂ ਤਾਂ ਹੁਣ ਇੱਕ ਕੰਪਲੇਂਟ ਕਰਤੀ, ਪ੍ਰੈਸ ਕਾਨਫਰੰਸ ਕਰਤੀ, ਇਹ ਜ਼ਿੰਮੇਵਾਰੀ ਬਣਦੀ ਹੈ ਸਾਡੇ ਸੀਐਮ ਸਾਹਿਬ ਦੀ ਅਤੇ ਸਾਡੇ ਇਸ ਕਨਸਟੀਚੁਐਂਸੀ ਦੇ ਮੌਜੂਦਾ ਐਮਐਲਏ ਸਾਹਿਬਾਨ ਦੀ। ਉਹ ਇਹਨੂੰ ਕਿੰਨਾ ਕੁ ਗਹਿਰਾਈ ਤੱਕ ਜਾਂਦੇ ਆ ਔਰ ਕਿੰਨਾ ਕੁ ਸੀਰੀਅਸ ਹੋ ਕੇ ਲੈਂਦੇ ਆ। ਮੇਰਾ ਜਿਹੜਾ ਕੰਮ ਸੀਗਾ ਤੁਹਾਡੇ ਥਰੂ ਸਾਰੀ ਪਬਲਿਕ ਨੂੰ ਇਹ ਚੀਜ਼ ਦੱਸਣਾ। ਅਗਰ ਕਾਰਵਾਈ ਹੋਏਗੀ ਤਾਂ ਮੈਂ ਸੀਐਮ ਸਾਹਿਬ ਦਾ ਧੰਨਵਾਦ ਵੀ ਕਰਾਂਗਾ ਅਤੇ ਮੌਜੂਦਾ ਐਮਐਲਏ ਦਾ ਵੀ ਧੰਨਵਾਦ ਕਰਾਂਗਾ। ਅਗਰ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਆਪਣੀ ਪਾਰਟੀ ਲੈਵਲ 'ਤੇ ਬਹਿ ਕੇ ਡਿਸੀਜਨ ਲਵਾਂਗੇ ਕਿ ਅਸੀਂ ਇਹਨੂੰ ਫਿਰ ਕਿਸ ਤਰੀਕੇ ਨਾਲ ਇਹਦੇ ਖਿਲਾਫ ਅਸੀਂ ਐਕਸ਼ਨ ਲੈਣਾ।
ਤੁਸੀਂ ਵੀ ਸੁਣਿਆ ਕਿਸ ਤਰੀਕੇ ਨਾਲ ਜਿਹੜੇ ਸਾਬਕਾ ਵਿਧਾਇਕ ਸੰਜੇ ਤਲਵਾੜ ਨੇ, ਉਹ ਕਹਿ ਰਹੇ ਨੇ ਜਿਹੜਾ ਇੱਕ ਪਲਾਟ ਨੂੰ ਇੱਕ ਵਿਅਕਤੀ ਵੱਲੋਂ ਇੱਕ ਪਲਾਟ ਤੇ ਜਿਹੜੀ ਹੈ ਗਲਾਡਾ ਦੇ ਅਧਿਕਾਰੀਆਂ ਨੇ ਅੱਗੇ ਜਿਹੜੀ ਜਗ੍ਹਾ ਛੱਡ ਦਿੱਤੀ, ਉਹ ਨਜਾਇਜ਼ ਤੌਰ ਤੇ ਹੈ, ਨਾ ਕਿ ਉਹਦੇ ਕੋਲ ਕੋਈ ਕੰਪਨਸੇਸ਼ਨ ਲਿੱਤਾ ਗਿਆ। ਜਗ੍ਹਾ ਦੇ ਕਾਰਨ ਜਿਹੜੇ ਕੰਪਨਸੇਸ਼ਨ ਲੈਣਾ ਜ਼ਰੂਰੀ ਸੀਗਾ, ਉਹ ਫ੍ਰੀ ਖਾਤੇ ਉਹਨਾਂ ਨੂੰ ਜਿਹੜੀ ਜਗ੍ਹਾ ਦੇ ਦਿੱਤੀ ਹੈ। ਉਹ ਇਸ ਦੇ ਉੱਤੇ ਆਵਾਜ਼ ਚੱਕਦੇ ਰਹਿਣਗੇ। ਭਗਵੰਤ ਮਾਨ ਵੱਲੋਂ ਜਿਹੜਾ ਇੱਕ ਨੰਬਰ ਜਾਰੀ ਕੀਤਾ ਗਿਆ ਸੀ ਭ੍ਰਿਸ਼ਟਾਚਾਰ ਨੂੰ ਰੋਕਣ ਲਈ, ਉਹਦੇ ਤੇ ਵੀ ਕਈ ਵਾਰ ਕੰਪਲੇਂਟਾਂ ਪਾਈਆਂ, ਪਰ ਉਹਦੇ ਤੇ ਵੀ ਕੋਈ ਜਵਾਬ ਨਹੀਂ ਆਇਆ। ਹੁਣ ਇਹ ਦੇਖਣਾ ਹੋਊਗਾ ਕਿ ਗਲਾਡਾ ਇਹਦੇ ਤੇ ਕੀ ਕਾਰਵਾਈ ਕਰਦੀ ਹੈ ਤੇ ਕਦੋਂ ਤੱਕ ਕਾਰਵਾਈ ਕਰਦੀ ਹੈ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.